ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਵਾਲੇਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਪਿੰਡ ਲੋਹਾਰਾਂ ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ ਦਰਗਾਹ ਫੱਕਰ Baba Damu Shah Ji. ਤੇ ਇਹ ਲੋਹਾਰਾਂ ਪਿੰਡ ਦੇ ਵਿੱਚ ਆ। ਜਦੋਂ ਆਪਾਂ ਮੋਗੇ ਤੋਂ ਆਉਂਦੇ ਆ ਅੰਮ੍ਰਿਤਸਰ ਰੋਡ ਤੇ, ਤੇ ਇੱਥੋਂ 6-7 ਕਿਲੋਮੀਟਰ ਤੇ ਆ। ਤੇ ਆਓ ਤੁਹਾਨੂੰ ਸਾਰੀ ਦਰਗਾਹ ਦੇ ਆਪਾਂ ਦਰਸ਼ਨ ਕਰਾਉਂਦੇ ਆ। ਨਾਲ ਸਾਡੇ ਗੁਰਸੇਵਕ ਜੀ ਆ। ਤੇ ਹਾਂਜੀ ਗੁਰਸੇਵਕ ਜੀ, ਤੁਹਾਡਾ ਵੀ ਸਵਾਗਤ ਕਰਦੇ ਜੀ Jag Punjabi News ਤੇ ਜੀ।
ਧੰਨਵਾਦ, ਧੰਨਵਾਦ।
ਅੱਛਾ ਜੀ, ਅੱਜ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ ਫੱਕਰ Darbar Baba Damu Shah Ji, ਪਿੰਡ ਲੋਹਾਰਾਂ, {Moga}। ਤੇ ਦੇਖ ਸਕਦੇ ਆ ਬੜਾ ਹੀ ਖੂਬਸੂਰਤ ਜਿਹੜਾ ਦਰਬਾਰ ਆ ਉਹ ਬਣਿਆ ਹੋਇਆ ਤੇ ਬਹੁਤ ਜਿਹੜੇ ਸੰਗਤ ਆ ਉਹ ਦੂਰੋਂ ਦੂਰੋਂ ਇੱਥੇ ਆਉਂਦੀ ਆ ਜੀ। ਆਓ ਜੀ ਤੁਹਾਨੂੰ ਦਿਖਾਉਂਦੇ ਆ ਜੀ, ਤੇ ਦਰਸ਼ਨ ਕਰਵਾਉਂਦੇ ਆ ਜੀ ਆਪਾਂ ਦਰਬਾਰ ਦੇ। ਬੜਾ ਹੀ ਇਤਿਹਾਸਿਕ ਪਾਕ ਪਵਿੱਤਰ ਦਰਬਾਰ ਆ। ਤੇ ਅਜੇ ਜੀ ਦਿਖਾ ਦਿਓ, ਆਹ ਦੇਖ ਸਕਦੇ ਤੁਸੀਂ, ਇਹ ਜਿਹੜਾ ਮੇਨ ਗੇਟ ਆ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਇਹ ਦਰਗਾਹ ਦੇ। ਦੇਖ ਸਕਦੇ ਤੁਸੀਂ ਬੜੀ ਹੀ ਦੂਰੋਂ ਦੂਰੋਂ ਜਿਹੜੀ ਦੁਨੀਆ ਆ ਉਹ ਇੱਥੇ ਆ ਕੇ ਨਤਮਸਤਕ ਹੁੰਦੀ ਆ। ਤੇ ਆਹ ਦੇਖ ਸਕਦੇ ਤੁਸੀਂ, ਅਜੇ ਜੀ ਦਿਖਾ ਦਿਓ ਬਾਬਾ ਜੀ ਦੀ। ਤੇ ਇਹ ਜਿਹੜੀ ਆਪਣੀ ਮਜ਼ਾਰ ਆ ਜੀ, ਤੇ ਮਜ਼ਾਰਾਂ ਦੇ ਤੁਸੀਂ ਦਰਸ਼ਨ ਕਰ ਰਹੇ ਆ। ਬਹੁਤ ਦੂਰੋਂ ਦੂਰੋਂ ਜਿਹੜੀ ਦੁਨੀਆ ਆ ਉਹ ਇਸ ਦਰਬਾਰ ਦੇ ਜਿਹੜੇ ਆ ਕੇ ਇੱਥੇ ਨਤਮਸਤਕ ਹੁੰਦੇ ਆ, ਜਿਹੜੀਆਂ ਉਹਨਾਂ ਦੀਆਂ ਮਨੋਕਾਮਨਾਵਾਂ ਆ ਉਹ ਪੂਰੀਆਂ ਹੁੰਦੀਆਂ ਆ। ਤੇ ਆਹ ਦੇਖ ਸਕਦੇ ਤੁਸੀਂ, ਉਹ ਬੜਾ ਹੀ ਖੂਬਸੂਰਤ ਜਿਹੜਾ ਬਣਾਇਆ ਹੋਇਆ। ਤੇ ਇਹ ਤੁਸੀਂ ਦਰਸ਼ਨ ਜਿਹੜਾ ਕਰ ਰਹੇ ਹੋ, ਹਾਂਜੀ ਹਾਂਜੀ, ਇਹ ਦੇਖ ਸਕਦੇ ਆ। ਤੇ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਇਹ ਬਣਾਇਆ ਹੋਇਆ। ਤੇ ਇਹ ਇਸ ਟਾਈਮ ਆਪਾਂ ਖੜ੍ਹੇ ਹਾਂ Darbar Baba Damu Shah Ji. Gursewak ਜੀ, ਇਹ ਸਾਡੇ ਗੁਰਸੇਵਕ ਜੀ ਆ ਜੀ, ਮੇਲਿਆਂ ਦੇ ਵਿੱਚ ਇਹ ਬਹੁਤ ਮੇਲਿਆਂ ਦੇ ਵਿੱਚ ਮਿਲਦੇ ਆ ਜਾਂ ਦੇਖਣ ਦੇ ਕਵਾਲੀਆਂ ਸ਼ੌਕੀਨ ਆ। ਤੇ ਅੱਜ ਅਸੀਂ ਇੱਥੇ ਆਏ। ਇਹ ਤੁਹਾਡਾ ਪਿੰਡ ਹੀ ਹੈ ਜੀ ਲੋਹਾਰਾਂ? ਇਹ ਲੋਹਾਰਾਂ ਤੋਂ ਹੀ ਆ ਜੀ। ਤੇ ਇਹਨਾਂ ਨੇ ਮਦਦ ਦੇ ਨਾਲ ਅਸੀਂ ਅੱਜ ਜਿਹੜਾ ਤੁਹਾਨੂੰ ਇਹ ਦਿਖਾ ਰਹੇ ਹਾਂ, ਬੜਾ ਹੀ ਪਾਕ ਪਵਿੱਤਰ ਜਿਹੜਾ ਦਰਬਾਰ ਆ। ਅੱਛਾ ਜੀ, ਦਾਮੂ ਜੀ, Baba Damu Shah Ji ਇਹ ਇਸੇ ਪਿੰਡ ਦੇ ਸੀਗੇ?
ਇਹ ਕਿਸੇ ਨੂੰ ਨਹੀਂ ਪਤਾ ਇੱਥੇ ਪਿੰਡ ਦੇ।
ਅੱਛਾ ਜੀ।
ਹਾਂਜੀ।
ਇਹ ਕਿਸੇ ਨੂੰ ਨਹੀਂ ਪਤਾ ਜੀ?
ਨਾਂ ਹੀ ਚੱਲਦਾ ਉਹਨਾਂ ਦਾ ਬਸ।
ਅੱਛਾ ਜੀ।
ਹਾਂਜੀ।
ਤੇ ਇਹ ਐਗਜ਼ੈਕਟ ਜਿਹੜੀ ਜਗ੍ਹਾ ਹੈ ਇਹ ਕਿੱਥੇ ਆ, ਦਰਸ਼ਕਾਂ ਨੂੰ ਦੱਸ ਦਿਓ।
ਇਹ ਪਿੰਡ ਲੋਹਾਰਾ ਦੀ ਜਗ੍ਹਾ ਹੈ।
ਇਹ ਕਿੱਥੇ ਪੈਂਦਾ ਜੀ ਇਹ?
ਇਹ {Moga} ਦੇ ਕੋਲ ਲੋਹਾਰਾ ਹੈ।
ਲੋਹਾਰਾ।
ਲੋਹਾਰਾ, ਅੰਮ੍ਰਿਤਸਰ ਨੂੰ ਜਾਈਏ ਮੋਗੇ ਤੋਂ, ਰਾਹ 'ਚ ਲੋਹਾਰਾ ਆਉਂਦਾ ਜੀ।
ਹਾਂਜੀ, ਮੋਗੇ ਤੋਂ ਜਦੋਂ ਆਪਾਂ ਅੰਮ੍ਰਿਤਸਰ ਰੋਡ ਤੇ ਤੇ ਇਹ ਲੋਹਾਰਾ ਪਿੰਡ ਦੇ ਵਿੱਚ।
ਅੰਮ੍ਰਿਤਸਰ ਨੂੰ ਜਾਂਦੇ, ਅੰਮ੍ਰਿਤਸਰ।
ਪੀਰ ਨਿਗਾਹੇ ਲੰਗਰ ਲਾਉਂਦੇ ਆ, ਭੰਡਾਰਾ ਕਰਦੇ ਵੱਡਾ ਅਸੀਂ।
ਤੁਸੀਂ?
ਹਾਂਜੀ।
ਤੇ ਇੱਥੇ 15 ਸਾਲ ਹੋ ਗਏ ਜੀ ਜੁੜਿਆ ਨੂੰ। ਵਾਹ ਜੀ ਵਾਹ। ਆ ਤੁਸੀਂ ਜਿੱਦਾਂ ਗੱਲ ਕਰ ਰਹੇ ਆ ਨਾ, ਵੈਸੇ ਹੀ ਬੰਦੇ ਦੀ ਸਮਾਈਲ ਤੋਂ ਪਤਾ ਲੱਗ ਜਾਂਦਾ ਵੀ ਇੱਥੋਂ ਕੁਛ ਨਾ ਕੁਛ ਮਿਲਿਆ ਹੈ ਨਾ।
ਮਿਲਿਆ ਬਹੁਤ ਕੁਛ।
ਤੇ ਏਡੀ ਦੂਰੋਂ ਨਹੀਂ ਤਾਂ ਬੱਸਾਂ ਦੇ ਵਿੱਚ ਧੱਕੇ ਖਾ ਕੇ ਕੋਈ ਨਹੀਂ ਆਉਂਦਾ ਜੀ, ਹੈ ਨਾ?
ਨਹੀਂ ਜੀ, ਸਾਨੂੰ ਤਾਂ ਵਧੀਆ ਲੱਗਿਆ ਆਣਾ। ਪੀਰ ਦੇ ਘਰੇ ਆਏ ਆ, ਸਲਾਮ ਕਰਨ ਆਏ ਆ ਪੀਰ ਨੂੰ।
ਤੇ ਫਿਰ ਕਿੰਨਾ ਟਾਈਮ ਰੁਕਦੇ ਆ ਇੱਥੇ? ਕਿੰਨਾ ਟਾਈਮ ਰੁਕਦੇ ਆ?
1 ਘੰਟਾ ਰੁਕਾਂਗੇ ਜੀ।
1 ਘੰਟਾ ਰੁਕਦੇ ਆ।
ਹਾਂਜੀ।
ਤੇ ਫਿਰ ਵਾਪਸੀ ਜਾਣਾ ਜੀ?
ਵਾਪਸ ਜਾਵਾਂਗੇ ਫਿਰ ਜੀ।
ਮਤਲਬ 6-7 ਘੰਟੇ ਦਾ ਸਫ਼ਰ ਤੁਸੀਂ ਕਰਨਾ।
ਹਾਂਜੀ, ਹਾਂਜੀ, ਕਰਨਾ ਜੀ।
ਤੇ ਦੇਖ ਲਓ ਜੀ, ਇਹ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਆ, ਇਹਨਾਂ ਦੀ ਬੇਟੀ ਆ ਤੇ ਮਦਰ ਆ, ਸਾਰੀ ਫੈਮਿਲੀ ਆ। ਤੇ ਇਹ ਕਿੰਨੇ ਸਾਲ ਤੋਂ ਕਹਿੰਦੇ ਜੁੜੇ ਤੁਸੀਂ?
15 ਸਾਲ।
15 ਸਾਲਾਂ ਤੋਂ ਇਹ ਜੁੜੇ ਹੋਏ ਆ। ਤੇ ਉਹ ਦੇਖ ਸਕਦੇ ਆ ਸਾਰੀ ਸੰਗਤ ਜਿਹੜੀ ਹੈ ਬੈਠੀ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆ ਜੀ? ਤੇ ਤੁਸੀਂ ਵੀ ਨਾਲ ਆਏ ਆ? ਠੀਕ, ਠੀਕ, ਠੀਕ ਹੈ ਜੀ। ਇਹ ਦੇਖ ਸਕਦੇ ਸਾਰੀ ਫੈਮਿਲੀ ਸ਼੍ਰੀ ਮੁਕਤਸਰ ਸਾਹਿਬ ਤੋਂ ਆਈ ਆ ਤੇ ਇਹ ਸਾਰੀ ਜਿਹੜੀ ਸੰਗਤ ਆ ਉਹ ਬੈਠੀ ਆ। ਤੇ ਆਓ ਜੀ, ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ। ਅੱਜ ਗੁਰਸੇਵਕ ਜੀ ਆ ਸਾਡੇ ਜੀ, ਇਹ ਬਹੁਤ ਵਧੀਆ ਇਨਸਾਨ ਆ ਜੀ ਤੇ ਸਾਨੂੰ ਮਿਲਦੇ ਰਹਿੰਦੇ ਜੀ ਇਹ ਮੇਲਿਆਂ ਤੇ। ਤੇ ਇਹ ਅੱਜ ਜਿਹੜੇ ਤੁਹਾਨੂੰ ਦਰਸ਼ਨ ਅਸੀਂ ਕਰਵਾ ਰਹੇ ਆ ਇਹ ਪਾਕ ਪਵਿੱਤਰ ਦਰਬਾਰ ਦੇ, ਇਹ ਗੁਰਸੇਵਕ ਜੀ ਦੇ ਜ਼ਰੀਏ ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਦੇਖ ਸਕਦੇ ਤੁਸੀਂ। ਅਜੇ ਜੀ, ਪਹਿਲਾਂ ਦਿਖਾ ਦਿਓ ਜੀ, ਇੰਨਾ ਖੂਬਸੂਰਤ ਦਰਬਾਰ ਬਣਾਇਆ ਹੋਇਆ ਜੀ। ਜੀ, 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 ਆਹ ਦੇਖ ਸਕਦੇ ਤੁਸੀਂ। ਤੇ ਮਤਲਬ ਆ ਕੇ ਨਾ ਦਰਬਾਰ ਤੇ ਵੈਸੇ ਹੀ ਮੈਨੂੰ ਹੀ ਸ਼ਾਂਤੀ ਜਿਹੀ ਮਿਲੀ ਜੀ। ਮੈਨੂੰ ਪਰਸਨਲੀ ਤੌਰ ਤੇ ਮੈਂ ਕਹਿ ਰਿਹਾ ਜੀ, ਮੈਨੂੰ ਨਾ ਦਰਬਾਰ ਤੇ ਆ ਕੇ ਬੜਾ ਸ਼ਾਂਤ ਜਿਹਾ ਲੱਗਾ, ਬੜਾ ਸਕੂਨ ਆਇਆ ਜੀ। ਐਵੇਂ ਨਹੀਂ ਇੰਨੀ ਦੁਨੀਆ ਆਉਂਦੀ ਜੀ।
ਇਹ ਤਾਂ ਹੈ।
ਔਰ ਵੱਡੀ ਗੱਲ ਜੀ, ਸਫਾਈ ਦੇਖ ਸਕਦੇ ਤੁਸੀਂ। ਹਾਂ ਅਜੇ ਜੀ, ਦਿਖਾ ਦਿਓ, ਸਫਾਈ ਦੇਖ ਲਓ। ਇਹ ਜਿਹੜੇ ਦਰਬਾਰਾਂ ਦੇ ਵਿੱਚ ਨਾ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਤੇ ਆਹ ਦੇਖ ਸਕਦੇ ਇਹ, ਗੁਰਸੇਵਕ ਜੀ, ਇਹ ਜਿਹੜਾ ਇਹ ਸਰੂਪ ਹੈ ਕਿਹਨਾਂ ਦਾ ਜੀ?
Baba Damu Shah ਦਾ ਬਣਾਇਆ ਗਿਆ।
ਆਹ ਦੇਖ ਸਕਦੇ ਜੀ, ਅਜੇ ਜੀ ਇੱਥੇ ਮਾਰੋ ਜੀ, Baba Damu Shah Ji ਜਿਹੜੇ ਆ, ਇਹ ਇਹਨਾਂ ਦਾ ਸਰੂਪ ਹੈ ਜੀ।
ਜਦੋਂ ਦੂਰ ਸਾਥੋਂ ਜਾਨਾ, ਸਾਨੂੰ ਬੜਾ ਹੀ ਸਤਾਨਾ। ਜਦੋਂ ਦੂਰ ਸਾਥੋਂ ਜਾਨਾ, ਸਾਨੂੰ ਬੜਾ ਹੀ ਸਤਾਨਾ। ਜਦੋਂ ਦੂਰ ਸਾਥੋਂ ਜਾਨਾ।
ਤੇ ਆਹ ਦੇਖ ਸਕਦੇ ਤੁਸੀਂ, ਅਜੇ ਜੀ ਦਿਖਾ ਦਿਓ। ਇਹ ਜਿਹੜਾ ਹਾਂਜੀ।
ਥੱਲੇ ਤਿੰਨ ਦਰਗਾਹਾਂ ਬਣੀਆਂ ਜੀ। ਉਹਨਾਂ ਦੇ ਬੈਠ ਕੇ ਆਰਾਮ ਕਰਨ ਵਾਸਤੇ ਆਸਣ ਲਾਏ ਹੋਏ।
ਕਿਆ ਬਾਤ ਹੈ ਜੀ। ਇਹ ਜਿਹੜੀ ਥੱਲੇ ਦਰਗਾਹਾਂ ਬਣੀਆਂ, ਉਹਨਾਂ ਦੇ ਆਸਣ ਲਾਏ ਆ।
ਹਾਂ, ਤਿੰਨ ਉਹਨਾਂ ਦੇ ਆਸਣ ਲਾਏ ਗਏ ਆ।
ਹਾਂਜੀ। ਅਜੇ ਜੀ ਦਿਖਾ ਸਕਦੇ ਅੰਦਰ ਜਾ ਕੇ?
ਅੰਦਰ ਨਹੀਂ,
ਇੱਥੇ ਦਿਖਾ ਦਿਓ, ਕੋਈ ਨਹੀਂ।
ਇਹ ਬਾਬਾ ਜਾਗਰ ਸਿੰਘ ਦੀ ਉਸ ਹਿਸਾਬ ਨਾਲ ਉਵੇਂ ਉਵੇਂ ਬਣੀਆਂ ਜਗ੍ਹਾ।
ਜੀ, ਜੀ, ਜੀ।
ਉਸੇ ਹਿਸਾਬ ਨਾਲ।
ਹਾਂ, ਇਹ ਅਜੇ ਜੀ ਆਹ ਦਿਖਾਓ ਪਹਿਲਾਂ। ਇਹ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਜਿਹੜਾ ਆਸਣ ਆ ਨੀਚੇ ਜਿਹੜਾ ਦਰਬਾਰ ਆਪਣਾ ਮਜ਼ਾਰ ਜਿਹੜੀ ਬਣੀ ਹੋਈ ਆ ਬਾਬਾ ਉਜਾਗਰ ਜੀ ਦੀ ਹੈ ਨਾ, ਤੇ ਇਹ ਉਹਨਾਂ ਦਾ ਜਿਹੜਾ ਆਸਣ ਆ। ਤੇ ਜਿਹੜੀਆਂ ਦੋ ਮਜ਼ਾਰਾਂ ਹੋਰ ਬਣੀਆਂ ਆ, ਉਹ ਇੱਕ ਮਜ਼ਾਰ ਜਿਹੜੀ Baba Damu Shah Ji ਦੀ ਤੇ ਇੱਕ ਜਿਹੜੀ ਸੇਵਾਦਾਰ ਦੀ ਨਾ। ਆਹ ਦੇਖ ਸਕਦੇ ਤੁਸੀਂ, ਇੱਕ Baba Damu Shah Ji ਦੀ ਹੈ ਔਰ ਇੱਕ ਇੱਧਰੋਂ ਦੀ ਦਿਖਾ ਦਿਓ ਜੀ, ਇਹ ਜਿਹੜੀ ਉਹਨਾਂ ਦੀ ਸੇਵਾਦਾਰ ਦੀ ਹੈ। ਔਰ ਆਪਾਂ ਬਹੁਤ ਸਾਰੇ ਪਾਸੇ ਘੁੰਮਦੇ ਹਾਂ ਗੁਰਸੇਵਕ ਜੀ, ਪਰ ਇਹ ਕਿੰਨੀ ਸਫਾਈ ਰੱਖੀ ਹੋਈ ਹੈ ਜੀ, ਹੈ ਨਾ ਜੀ?
ਸੇਵਾਦਾਰ ਸੁਬਾਹ ਸ਼ਾਮ ਆਉਂਦੇ ਆ।
ਹਾਂਜੀ।
ਜਲ ਪਾਣੀ ਬਦਲ ਕੇ ਜਾਂਦੇ, ਉਹ ਦਿਖਾਉਣੇ ਤੁਹਾਨੂੰ ਤੀਜੀ ਮੰਜ਼ਿਲ ਤੇ ਜਗ੍ਹਾ। ਅੱਛਾ। ਉਹ ਵੀ ਦਿਖਾਉਣੇ ਆ। ਅੱਛਾ। ਉਹ ਸੇਵਾਦਾਰ ਆਉਂਦੇ ਆ, ਸਫਾਈ ਕਰਕੇ ਚਲੇ ਜਾਂਦੇ ਆ ਸੁਬਾਹ ਸ਼ਾਮ।
ਕਿਆ ਬਾਤ ਹੈ।
ਉਹਨਾਂ ਨੇ ਡਿਊਟੀ ਇਹ ਆ ਵੀ ਸੁਬਾਹ ਆ ਕੇ ਸਫਾਈ ਕਰਕੇ ਜਲ ਪਾਣੀ ਨੂੰ ਭੋਗ ਲੱਗਦਾ, ਚਾਹ ਪਾਣੀ ਜੋ ਤੜਕੇ ਬਣਦਾ, ਪਹਿਲਾਂ ਭੋਗ ਲਾ ਕੇ ਫੇਰ ਗਾਂਹ ਸੰਗਤ ਨੂੰ ਸਾਰੀ ਦਿਹਾੜੀ ਚਾਹ ਪਾਣੀ ਚੱਲਦੇ ਰਹਿੰਦੇ ਲੰਗਰ।
ਬਹੁਤ ਖੁਸ਼ੀ ਹੋਈ। ਕਿਆ ਅੱਛਾ ਜੀ, ਸੰਗਤ ਬਹੁਤ ਆਉਂਦੀ ਨਾ ਜੀ।
ਵੀਰਵਾਰ ਨੂੰ ਖੁੱਲ੍ਹਾ ਲੰਗਰ ਚੱਲਦਾ ਜੀ।
ਆਓ ਜੀ, ਅਜੇ ਜੀ, ਆਹ ਦੇਖ ਸਕਦੇ ਤੁਸੀਂ, ਆਹ ਦਿਖਾਇਓ ਜੀ। ਕਿਆ ਬਾਤ ਹੈ ਜੀ। ਆਪਾਂ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਥੋਂ ਆਏ ਜੀ ਤੁਸੀਂ?
ਅਸੀਂ ਜੀ ਚੰਡੀਗੜ੍ਹ ਦੇ ਨਾਲ ਜੀਰਕਪੁਰ ਲੱਗਦਾ, ਉੱਥੋਂ।
ਜੀਰਕਪੁਰ ਤੋਂ ਆਏ?
ਹਾਂਜੀ।
ਵਾਹ ਜੀ ਵਾਹ, ਦੇਖ ਸਕਦੇ ਤੁਸੀਂ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਜੋਤੀ ਰਾਣੀ।
ਜੋਤੀ ਤੇ ਕਦੋਂ ਤੋਂ ਆਉਂਦੇ ਆ ਇੱਥੇ ਜੀ?
ਰਾਣੀ। ਇੱਥੇ ਮੇਰਾ ਵੈਸੇ ਤਾਂ ਇਹਨਾਂ ਦਾ, ਮੇਰੇ ਬ੍ਰਦਰ ਹੋਰਾਂ ਦਾ ਸੈਕਿੰਡ ਟਾਈਮ ਹੈ, ਮੇਰਾ ਫਸਟ ਟਾਈਮ ਹੈ।
ਅੱਛਾ ਜੀ, ਤੁਹਾਨੂੰ ਇਹ ਲੈ ਕੇ ਆਏ ਜੀ?
ਹਾਂਜੀ, ਹਾਂਜੀ, ਇਹਨਾਂ ਦੀ ਮੰਨਤ ਮੁਰਾਦ ਪੂਰੀ ਹੋਈ ਸੀਗੀ।
ਇਹਨਾਂ ਦੀ?
ਹਾਂਜੀ, ਤਾਂ ਆਏ ਸੀਗੇ। ਫਿਰ ਇਹਨਾਂ ਨਾਲ ਮੈਂ ਵੀ ਮੱਥਾ ਟੇਕਣ ਆਈ ਸੀ।
ਅੱਛਾ ਜੀ। ਹਾਂਜੀ। ਇਹਨਾਂ ਨੇ ਕੁਛ ਸੁੱਖ ਸੁੱਖੀ ਸੀਗੀ?
ਹਾਂਜੀ, ਉਹ ਪੂਰੀ ਹੋ ਗਈ।
ਤੁਸੀਂ ਆ ਜਾਓ ਭਾਜੀ, ਇਹ ਦੇਖ ਸਕਦੇ ਆ। ਇਹ ਤੁਹਾਡਾ ਕੀ ਨਾਮ ਸੀ?
ਮੇਰਾ ਜੋਤੀ।
ਜੋਤੀ ਜੀ ਇਹਨਾਂ ਦੇ ਬ੍ਰਦਰ ਆ ਜੀ। ਤੇ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪੁਸ਼ਪਿੰਦਰ ਕੁਮਾਰ ਹੈ ਜੀ।
ਤੇ ਪੁਸ਼ਪਿੰਦਰ?
ਹਾਂਜੀ, ਮੈਂ ਚੰਡੀਗੜ੍ਹ ਤੋਂ ਆਇਆ ਤੇ ਮੈਂ ਪਹਿਲੇ ਫਸਟ ਟਾਈਮ ਆਏ ਤੇ ਮੈਨੂੰ ਨਾ ਬੜਾ ਵਧੀਆ ਲੱਗਿਆ ਤੇ ਮੈਂ I feel very happy. ਤੇ ਮੈਂ ਆਪਣੀ ਸਿਸਟਰ ਨਾਲ ਲੈ ਕੇ ਆਇਆ ਕਿ ਤੂੰ ਵੀ ਇਸ ਚੀਜ਼ ਦਾ ਆਨੰਦ ਲੈ, ਇੱਥੇ ਆ ਕੇ ਦੇਖ ਕਿ ਕਿੱਦਾਂ ਦਾ ਹੈਗਾ ਔਰ ਕਿੱਦਾਂ ਹੈਗਾ।
ਤੁਹਾਡੀ ਜਿਹੜੀ ਮੰਨਤ ਸੀਗੀ ਉਹ ਪੂਰੀ ਹੋ ਗਈ ਸੀ?
ਹਾਂਜੀ, ਮੇਰੀ, ਹਾਂਜੀ, ਪੂਰੀ ਹੋ ਗਈ ਜੀ।
ਕਿਆ ਬਾਤ ਹੈ। ਜੀਰਕਪੁਰ ਤੋਂ ਤੁਸੀਂ ਆਏ ਆ? ਹਾਂਜੀ। ਤੇ ਕਾਹਦੇ ਤੇ ਆਏ ਆ?
ਮੈਂ ਬੱਸ ਤੇ ਆਇਆ।
ਤੇ ਕਿੰਨਾ ਟਾਈਮ ਲੱਗਾ ਜੀ?
ਇੱਥੇ ਤੇ ਕਿੱਦਾਂ ਆਉਂਦੇ ਤੇ ਕਿੱਦਾਂ ਵੱਧ ਤੋਂ ਵੱਧ 5-6 ਘੰਟੇ ਲੱਗ ਗਏ ਹੋਣੇ।
ਅੱਛਾ ਜੀ।
ਹਾਂਜੀ।
ਤੇ ਦੇਖ ਸਕਦੇ
ਮੇਰੀ ਜਿਹੜੀ ਕਿੱਦਾਂ ਉਹ ਹੈਗੀ ਹੈ ਮੰਨਤ, ਉਹ ਹੈ
ਜੀ।
ਬੇਟੀ।
ਬੇਟੀ ਮੇਰੀ।
ਇਹ ਇਹਨਾਂ ਦੀ ਵਾਈਫ ਹੈ।
ਇਹ ਤੁਸੀਂ ਸੁੱਖ ਸੁੱਖੀ ਸੀਗੀ ਜੀ?
ਹਾਂਜੀ।
ਕਿਆ ਬਾਤ। ਤੁਹਾਡਾ ਕੀ ਨਾਮ ਹੈ?
ਮਨੀਸ਼ਾ।
ਹੈਂ?
ਲੀਚਿਤਾ।
ਲੀਚਿਤਾ? ਠੀਕ ਹੈ ਜੀ। ਤੇ ਇਹ ਤੁਹਾਡੀ ਮੰਨਤ ਹੈ ਜੀ?
ਇਹ ਵਾਈਫ ਹੈ।
ਅੱਛਾ, ਤੁਹਾਡਾ ਕੀ ਨਾਮ ਜੀ?
ਜਸਕਰਨ ਕੌਰ ਜੀ।
ਜਸਕਰਨ?
ਹਾਂਜੀ।
ਤੇ ਤੁਸੀਂ ਇਕੱਠੇ ਹੀ ਆਏ ਸੀਗੇ?
ਹਾਂਜੀ।
ਤੇ ਤੁਸੀਂ ਸੁੱਖ ਸੁੱਖੀ ਸੀ?
ਹਾਂਜੀ।
ਬੱਚੇ ਦੀ?
ਹਾਂਜੀ।
ਤੇ ਇੱਥੋਂ ਹੋਇਆ ਜੀ?
ਹਾਂਜੀ।
ਤੇ ਫਿਰ ਇਸ ਦਰਬਾਰ ਨਾਲ ਜੁੜ ਗਏ ਨਾ ਉਸ ਟਾਈਮ।
ਹਾਂਜੀ, ਫਿਰ ਅਸੀਂ ਅੱਜ ਸੁੱਖ ਲਾਹੁਣ ਵਾਸਤੇ ਇੱਥੇ ਆਏ ਹਾਂ।
ਜੀ, ਸੁੱਖ ਲਾਹੁਣ ਆਏ ਸੀ।
ਹਾਂਜੀ।
ਕਿਆ ਬਾਤ ਹੈ ਜੀ। ਤੇ ਮੁਬਾਰਕਾਂ ਤੁਹਾਨੂੰ ਸਾਡੀ Jag Punjabi News ਦੀ ਪੂਰੀ ਟੀਮ ਦੇ ਵੱਲੋਂ। ਤੇ ਆਹ ਦੇਖ ਸਕਦੇ ਜੀ, ਜੀਰਕਪੁਰ ਤੋਂ ਜੋਤੀ ਜੀ ਆ ਤੇ ਉਹਨਾਂ ਦੇ ਬ੍ਰਦਰ ਆ, ਉਹਨਾਂ ਦੇ ਭਾਬੀ ਜੀ ਆ, ਸਾਰੇ ਆਏ ਆ ਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਇੱਥੇ।
ਮੇਰੀ ਸਿਸਟਰ ਦੀ ਮੁਰਾਦ ਪੂਰੀ ਹੋਈ, ਉਹਨਾਂ ਦੀ ਵੀ ਬੇਟੀ ਹੋਈ, ਬੱਚਾ ਨਹੀਂ ਸੀ ਹੁੰਦਾ, ਹੋ ਗਿਆ। ਅੱਛਾ। ਤੇ ਉਹ ਦੁੱਧ ਨਹੀਂ ਸੀ ਪੀਂਦਾ, ਉਹ ਵੀ ਪੀਣ ਲੱਗ ਗਈ। ਤੇ ਉਹਨਾਂ ਨੇ ਵੀ ਆਣਾ ਮੰਨਤ ਲਾਹਣ, ਉਹ ਵੀ ਆਣਗੇ।
ਤੁਸੀਂ ਜਿਹੜਾ ਵੀ ਆਪਾਂ ਜਿਹਨਾਂ ਨਾਲ ਵੀ ਗੱਲ ਕਰਦੇ ਨਾ ਇੱਥੇ, ਤੁਸੀਂ ਉਹਨਾਂ ਦੇ ਚਿਹਰੇ ਦੀ ਸਮਾਈਲ ਤੋਂ ਜੱਜ ਕਰ ਸਕਦੇ ਆ ਵੀ ਵਾਕਿਆ ਹੀ ਜੇ ਇਹਨਾਂ ਦਾ ਕੁਛ ਪੂਰਾ ਹੋਇਆ, ਮੰਨਤ ਪੂਰੀ ਹੋਈ ਤਾਂ ਆਇਆ, ਹੈ ਨਾ? ਨਹੀਂ ਤਾਂ ਚਿਹਰਾ ਨਿਰਾਸ਼ ਰਹਿੰਦਾ। ਉਹ ਨੀਚੇ ਆਏ ਸੀ ਪੂਰੀ ਫੈਮਿਲੀ, ਉਹਨਾਂ ਨਾਲ ਗੱਲ ਕੀਤੀ, ਉਹ ਵੀ ਦੇਖੋ ਕਿੰਨਾ ਸਮਾਈਲ ਸੀ ਚਿਹਰਾ, ਹੈ ਨਾ? ਮਤਲਬ ਉਹਨਾਂ ਦੀ ਮੁਰਾਦਾਂ ਪੂਰੀਆਂ ਹੋਈਆਂ।
ਬਾਬਾ ਜੀ ਤੋਂ ਹੀ ਪੂਰੀਆਂ ਹੋਈਆਂ ਸਾਰੀਆਂ ਮੁਰਾਦਾਂ। ਹਾਂਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਗੱਲਬਾਤ ਕਰਨ ਦੇ ਲਈ ਜੀ। Thank you ਜੀ। ਤੇ ਆਓ ਜੀ ਅੱਗੇ ਦਿਖਾਉਂਦੇ ਆ, ਦੇਖ ਸਕਦੇ ਆ ਤੁਸੀਂ ਜਿੰਨੇ ਵੀ ਲੋਕ ਇੱਥੇ ਆਉਂਦੇ ਆ, ਸੰਗਤਾਂ ਆਉਂਦੀਆਂ। ਹਾਂਜੀ।
ਮੰਜ਼ਿਲ ਉੱਪਰ ਹੋ ਜਾਏ।
ਆਓ ਜੀ, ਅੱਛਾ ਜੀ, ਆਪਾਂ ਦੂਸਰੀ ਮੰਜ਼ਿਲ ਤੇ ਆ ਗਏ ਆ ਤੇ ਇੱਕ ਹੁਣ ਤੀਸਰੀ ਮੰਜ਼ਿਲ ਆ। ਕਿਆ ਬਾਤ ਹੈ ਜੀ ਗੁਰਸੇਵਕ ਜੀ, ਅੱਜ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਦਰਸ਼ਨ ਕਰਵਾ ਦਿੱਤੇ ਦਰਸ਼ਕਾਂ ਨੂੰ।
ਤੁਸੀਂ ਇੰਨੀ ਵਾਟੋਂ ਚੱਲ ਕੇ ਆਏ ਆ ਜੀ, ਅਸੀਂ ਸੰਗਤ ਦੇ ਤਾਂ ਤੁਹਾਨੂੰ ਤਾਂ ਦਰਸ਼ਨ ਕਰਾਉਣੇ ਸੀਗੇ।
ਕਿਆ ਬਾਤ ਹੈ ਜੀ, ਕਿਆ।
ਇੰਨੀ ਵਾਟੋਂ ਸੰਗਤ, ਦੂਰੋਂ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਆ।
ਹਾਂ, ਤੇ ਦੇਖੋ ਜੀ, ਜਿਹੜੀ ਭਾਗਾਂ ਨਾਲ ਮਿਲਦਾ।
ਸਮਾਂ ਭਾਗਾਂ ਨਾਲ ਹੀ ਮਿਲਦਾ ਜੀ।
ਹੁਣ ਦੇਖੋ ਜੀ, ਜਿਹੜੇ ਨਹੀਂ ਪਹੁੰਚ ਸਕਦੇ ਇੱਥੇ, ਹਾਂਜੀ, ਇਹ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਦਰਸ਼ਨ ਕਰ ਲਏ।
ਆਪ ਹੀ ਦੇਖ ਕੇ ਤੁਸੀਂ ਸਕੂਨ ਆ ਤੁਹਾਨੂੰ।
ਕਿਆ ਬਾਤ ਹੈ। ਅਜੇ ਜੀ, ਇੱਥੋਂ ਦਿਖਾਇਓ ਪਹਿਲਾਂ ਜੀ। ਕਿਆ ਬਾਤ ਹੈ ਜੀ, ਬਹੁਤ ਵੱਡੀ ਗੱਲ ਹੈ ਜੀ ਜਿਹੜੀ ਸਫਾਈ ਹੈ ਨਾ, ਦੇਖ ਸਕਦੇ ਤੁਸੀਂ। ਹਾਂ, ਆਹ ਦੇਖ ਸਕਦੇ ਤੁਸੀਂ। ਔਰ ਬਹੁਤ
ਜਿਵੇਂ ਆਪਾਂ ਕਚਹਿਰੀ ਕਦੀ ਪੰਜ ਪੀਰ ਬਹਿੰਦੇ ਆ ਜਾਂ ਵਿਚਾਰ ਵਟਾਂਦਰਾ ਕਰਦੇ ਆ, ਜਲ ਪਾਣੀ ਛਕਦੇ ਆ, ਉਹਨਾਂ ਵਾਸਤੇ ਇੱਥੇ ਬਹਿੰਦਾ ਬੰਦਾ ਕੋਈ ਨਹੀਂ।
ਅੱਛਾ ਜੀ।
ਹਾਂ, ਸੇਵਾਦਾਰ ਸੇਵਾ ਕਰਕੇ ਆਪ ਜਲ ਪਾਣੀ ਰੋਜ਼ ਬਦਲ ਕੇ ਚਾਹ ਪਾਣੀ ਦਾ ਭੋਗ ਲਵਾ ਕੇ ਚਲੇ ਜਾਂਦੇ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਆਹ ਦੇਖ ਸਕਦੇ ਤੁਸੀਂ, ਇਹ ਇੱਥੇ ਬੈਠਦਾ ਨਹੀਂ ਕੋਈ ਹੈਗਾ, ਇਹ ਪੰਜ ਪੀਰਾਂ ਦਾ ਆਸਣ ਲਗਾਇਆ ਹੋਇਆ ਹੈ। ਤੇ ਆਹ ਦੇਖ ਸਕਦੇ ਤੁਸੀਂ, ਇਹ ਜਿੱਦਾਂ ਆਮ ਬੈਠਦੇ ਆ ਸਾਰੇ ਨਾ, ਇਹ ਪੰਜ ਪੀਰਾਂ ਦਾ ਜਿਹੜਾ ਆਸਣ ਆ, ਦੇਖ।
ਸੇਵਾਦਾਰ ਦੀ ਬੈਠ ਨਹੀਂ ਸਕਦੇ।
ਅੱਛਾ ਜੀ।
ਸੇਵਾ ਕਰਕੇ ਆਪਦੇ ਚਲੇ ਜਾਂਦੇ।
ਕਿਆ ਬਾਤ ਹੈ ਜੀ, ਵਾਹ ਜੀ ਵਾਹ, ਦੇਖ ਸਕਦੇ ਤੁਸੀਂ।
ਉਹ ਫਿਰ ਬਾਹਰ ਚਲੇ ਜਾਂਦੇ, ਉਹ ਉਹਨਾਂ ਵਾਸਤੇ ਆਸਣ ਲੱਗੇ ਬੈਠਣ ਵਾਸਤੇ।
ਅਜੇ ਜੀ ਦਿਖਾਓ।
ਨਮਾਜ਼ ਵਾਸਤੇ ਨਮਾਜ਼ ਰੱਖੀ ਹੈ, ਕੁਰਾਨ ਰੱਖੀ ਹੈ।
ਅੱਛਾ ਜੀ, ਉਹ ਦੇਖ ਸਕਦੇ ਤੁਸੀਂ ਕੁਰਾਨ ਸ਼ਰੀਫ ਜਿਹੜਾ ਉਹ ਅੱਗੇ ਦਿਖਾ ਦਿਓ ਅਜੇ ਜੀ। ਹੋਰ ਅੱਗੇ ਕਰੋ, ਹੋਰ ਅੱਗੇ ਕਰੋ। ਤੇ ਆਹ ਦੇਖ ਸਕਦੇ ਤੁਸੀਂ, ਇਹ ਕੁਰਾਨ ਸ਼ਰੀਫ ਜਿਹੜਾ ਰੇਲ ਦੇ ਉੱਪਰ ਰੱਖਿਆ ਹੋਇਆ ਹੈ ਤੇ ਇੱਥੋਂ ਦੀ ਦਿਖਾ ਦਿੰਦੇ ਆ।
ਇਹ 87 ਚ ਪਹਿਲਾਂ ਜਗ੍ਹਾ ਇਹ ਜੀ ਬਣੀ ਸੀ।
ਹਾਂਜੀ।
87 ਚ ਪਹਿਲਾਂ ਜਗ੍ਹਾ ਇਹ ਜੀ ਸੀ।
ਪਹਿਲਾਂ ਇਹ
87 ਦੇ ਵਿੱਚ ਜਗ੍ਹਾ ਇਹ ਜੀ ਸੀ।
ਅੱਛਾ ਜੀ। 87। ਆਹ ਵਾਲੀ ਸੀ ਨਾ?
ਹਾਂਜੀ।
ਕਿਆ ਬਾਤ ਹੈ ਜੀ, ਆਹ ਦੇਖ ਸਕਦੇ ਤੁਸੀਂ। ਇਹਨੂੰ ਜੀ ਫੋਕਸ ਕਰ ਦਿਓ। ਹਾਂਜੀ, ਇਹ ਜਗ੍ਹਾ ਸੀਗੀ, ਹੈਂ ਜੀ? ਹੈਂ? ਇਹ ਜਗ੍ਹਾ ਕਦੋਂ ਸੀਗੀ ਜੀ?
ਇਹ 87 ਚ ਬਣੀ ਸੀ ਜੀ।
87 ਚ?
ਹਾਂ, ਤੋਂ ਬਾਅਦ ਫਿਰ 2000 ਦੇ ਵਿੱਚ ਇਹ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਗਿਆ।
2000 ਚ?
ਹਾਂਜੀ।
ਕਿਆ ਬਾਤ ਹੈ। ਇਹ ਪਿੰਡ ਵਾਲੇ ਵੱਲੋਂ ਹੀ ਕੀਤਾ?
ਹਾਂਜੀ, ਪਿੰਡ ਵਾਲੇ।
ਪਿੰਡ ਵਾਲੇ।
ਪਿੰਡ ਵਾਲੇ, ਇਲਾਕੇ ਦੇ ਮਹਾਂਪੁਰਸ਼ਾਂ ਵੱਲੋਂ।
ਹਾਂਜੀ।
ਇਲਾਕੇ ਦੇ ਮਹਾਂਪੁਰਸ਼ਾਂ ਵੱਲੋਂ।
ਠੀਕ ਹੈ, ਸਾਰਿਆਂ ਨੇ ਕੀਤਾ।
ਹਾਂਜੀ।
ਕਿਆ ਬਾਤ ਹੈ ਜੀ। ਕਿਤਾਬਾਂ। ਅਜੇ ਜੀ, ਆਹ ਦੇਖੋ ਸਰ, ਮਤਲਬ ਇਹ ਜਿਹੜੀਆਂ ਕਿਤਾਬਾਂ ਆ ਜਾਂ ਟੈਲੀਫੋਨ ਆ ਜਾਂ ਜੁੱਤੀ ਆ, ਮਤਲਬ ਇਹਨੂੰ ਕੋਈ ਪਾ ਨਹੀਂ ਸਕਦਾ। ਇਹ ਮਹਾਰਾਜ ਦੇ ਲਈ, ਇਹ ਬਾਬਿਆਂ ਦੇ ਲਈ ਰੱਖਿਆ ਹੋਇਆ ਹੈ।
ਨਹੀਂ ਪਾ ਨਹੀਂ ਸਕਦਾ। ਹਾਂਜੀ, ਉਹਨਾਂ ਵਾਸਤੇ।
ਤੇ ਸਫਾਈ ਰੋਜ਼ ਹੋਣੀ?
ਹਾਂਜੀ, ਸਫਾਈ।
ਤੇ ਤੁਸੀਂ ਦੇਖ ਸਕਦੇ ਆ, ਮਿੱਟੀ ਦਾ ਇੱਕ ਕਣ ਵੀ ਨਹੀਂ ਹੈਗਾ। ਅਜੇ ਜੀ, ਆਹ ਦਿਖਾਓ ਮਾੜਾ ਨੀਚੇ, ਆਹ ਦੇਖ ਸਕਦੇ ਤੁਸੀਂ, ਮਤਲਬ ਇੱਥੇ ਬੈਠਣ ਨੂੰ ਵੀ ਨਾ ਥੱਲੇ ਮਨ ਕਰਦਾ। ਤੇ ਤੁਹਾਨੂੰ ਮੈਂ ਦਿਲ ਦੀ ਗੱਲ ਦੱਸਦਾ, ਮੇਰਾ ਦਿਲ ਕਰਦਾ ਵੀ ਮੈਂ ਇੱਥੇ 1-2 ਘੰਟੇ ਬੈਠਾਂ। ਜਿੱਦਾਂ ਨੀਚੇ ਪਰਿਵਾਰ ਦੇ ਨਾਲ ਗੱਲ ਕਰ ਰਹੇ ਸੀ ਨਾ, ਉਹਨਾਂ ਨੇ ਕਿਹਾ ਅਸੀਂ 1 ਘੰਟਾ ਇੱਥੇ ਬੈਠਣਾ। ਤੇ ਜਦੋਂ ਵੀ ਤੁਸੀਂ ਆਓਗੇ ਨਾ ਇੱਥੇ, ਤੁਹਾਡਾ ਆਟੋਮੈਟਿਕ, ਮੈਂ ਵਾਅਦਾ ਕਰਦਾ ਵੀ ਦਿਲ ਕਰੂਗਾ ਵੀ ਇੱਥੇ ਬੈਠੀਏ। ਆਹ ਜਿਹੜੀ ਦਿਖਾ ਦਿਓ, ਕਿਸੇ ਪਾਸੇ ਮੈਨੂੰ ਮਾੜੀ ਜਿਹੀ ਵੀ ਮਿੱਟੀ ਕਿਸੇ ਪਾਸੇ ਨਹੀਂ ਹੈਗੀ। ਦੇਖ ਲਓ, ਸਫਾਈ ਅੰਦਰ ਸਾਰੀ ਹੋਣੀ ਆ। ਆਓ ਜੀ, ਅੱਗੇ ਚੱਲਦੇ। ਗੁਰਸੇਵਕ ਜੀ, ਉੱਪਰ ਵੀ ਹੈ ਕੁਛ? ਆਹ ਦੇਖ ਸਕਦੇ ਹੋ। ਤੇ ਵਾਹ ਜੀ ਵਾਹ। ਅਜੇ ਜੀ, ਇਹ ਦਿਖਾਇਓ ਜਰਾ, ਆਹ ਦਿਖਾਇਓ, ਆਹ ਗੇਟ ਦੇਖੋ ਕਿੰਨਾ ਸ਼ਾਨਦਾਰ ਜਿਹੜੀ ਚੀਜ਼ ਆ, ਹਰ ਚੀਜ਼ ਜਿਹੜੀ ਵਧੀਆ ਬਣਾਈ ਹੋਈ ਆ, ਦੇਖ ਸਕਦੇ ਤੁਸੀਂ। ਵਾਹ ਜੀ ਵਾਹ। ਹਾਂਜੀ, ਹਾਂਜੀ।
ਉਹਦੇ ਵੀ ਤਿਆਰ ਹੁੰਦੀ ਕਰਕੇ ਨਾ, ਤਾਂ
ਅੱਛਾ, ਅੱਛਾ। ਫਿਰ। ਕਿਆ ਬਾਤ ਹੈ ਜੀ। ਹਾਂਜੀ, ਲੱਗੀ ਇਹ ਬਣ ਗਈਆਂ ਦੋ ਜੀ?
ਪਰ ਉੱਤੇ ਪੰਜ ਗੁੰਬਦ ਹੈਗੇ।
ਪੰਜ ਆ?
ਗੁੰਬਦ।
ਇਹ ਪੰਜ ਦੇ ਉੱਪਰ ਗੁੰਬਦ ਹੈ?
ਹਾਂਜੀ, ਚਾਰ ਦੇ।
ਚਾਰ ਦੇ ਉੱਪਰ। ਵਾਹ ਜੀ ਵਾਹ। ਪਰ ਗੱਲ ਏਦਾਂ ਜੀ ਬਣਾ, ਦੱਸਿਓ ਜੀ, ਤੁਸੀਂ ਸੇਵਾ ਕਿੰਨੇ ਵਜੇ ਆ ਜਾਂਦੇ ਤੇ ਕਿੰਨੇ ਵਜੇ ਜਾਂਦੇ ਜੀ?
ਬਾਬਾ ਜੀ, ਮੈਂ ਜੌਬ ਵੀ ਕਰਦਾ ਜੀ।
ਅੱਛਾ ਜੀ।
ਮੈਂ ਜੌਬ ਕਰਕੇ ਜਿਵੇਂ ਸ਼ਾਮ ਨੂੰ ਮੈਂ ਆਉਣਾ ਜੀ, ਸ਼ਾਮ ਨੂੰ ਸੇਵਾਦਾਰ ਇੱਥੇ ਘੱਟ ਜਾਂਦੇ ਆ ਜੀ।
ਅੱਛਾ ਜੀ।
ਸ਼ਾਮ ਨੂੰ ਫਿਰ ਰਾਤ ਦੇ 12-1 ਵਜੇ ਤੱਕ ਰਹਿੰਦੇ ਜੀ।
ਅੱਛਾ ਜੀ।
ਹਾਂਜੀ।
ਤੇ ਜੌਬ ਤੁਸੀਂ ਕਾਹਦੀ ਕਰਦੇ ਹੋ?
ਮੈਂ ਲਾਲਾ ਲਾਜਪਤ ਰਾਏ ਕਾਲਜ ਵਿੱਚ ਮਤਲਬ ਨੌਕਰੀ ਕਰਦਾ।
ਅੱਛਾ, ਕਾਲਜ ਦੇ ਵਿੱਚ ਨੌਕਰੀ ਕਰਦੇ ਆ?
ਹਾਂਜੀ।
ਫਿਰ ਚਾਰ ਆ ਕੇ ਉੱਥੋਂ
ਉਸ ਤੋਂ ਬਾਅਦ ਬਾਪੂ ਜੀ ਦੀ ਸੇਵਾ ਕਰੀਦੀ ਸੀ।
ਅੱਛਾ ਜੀ, ਕਿੰਨੇ ਸਾਲ ਹੋ ਗਏ ਜੀ ਤੁਹਾਨੂੰ?
ਮੈਨੂੰ ਹੋ ਗਏ ਨੇ 20-25 ਸਾਲ ਹੋ ਗਏ ਜੀ ਕਰਦੇ।
ਅੱਛਾ ਜੀ। ਹਾਂਜੀ। ਵਾਹ ਜੀ ਵਾਹ, ਲੰਗਰ ਹਾਲ ਦੇ ਵਿੱਚ ਹੀ ਹੁੰਦੇ ਜੀ?
ਮੈਂ ਪਹਿਲਾਂ ਉੱਥੇ ਮੂਹਰੇ ਹੁੰਦਾ ਸੀ, ਸੇਵਾ ਨਿਭਾਉਂਦਾ ਹੁੰਦਾ ਸੀ।
ਹਾਂਜੀ।
ਉਸ ਤੋਂ ਬਾਅਦ ਹੀ ਮੈਂ ਲੰਗਰ ਹਾਲ 'ਚ ਸ਼ਿਫਟ ਹੋ ਗਿਆ।
ਅੱਛਾ ਵੀਰ ਜੀ, ਤੁਹਾਡਾ ਪਹਿਲਾਂ ਨਾਮ ਦੱਸ ਦਿਓ ਕੀ ਦਰਸ਼ਕਾਂ ਨੂੰ।
ਮੇਰਾ ਨਾਮ ਜੀ ਕੁਲਦੀਪ ਸਿੰਘ।
ਕੁਲਦੀਪ ਸਿੰਘ, ਤੁਹਾਡੀ ਇਹੀ ਪਿੰਡ ਹੈ ਤੁਹਾਡਾ?
ਹਾਂਜੀ, ਇਹੀ ਪਿੰਡ ਹੈ ਜੀ।
ਤੇ ਇੱਥੇ ਫਿਰ ਸੇਵਾ ਪੱਕੀ ਕਰਦੇ ਹੋ?
ਹਾਂਜੀ, ਪੱਕੀ, ਪੱਕੀ।
ਕਿੰਨੇ ਵਜੇ ਆਉਂਦੇ ਜੀ ਫਿਰ?
ਅਸੀਂ ਤੜਕੇ 6 ਵਜੇ ਆਏ ਨੇ ਵੀਰਵਾਰ।
ਵੀਰਵਾਰ 6 ਵਜੇ ਆਏ ਨੇ?
ਹਾਂਜੀ।
ਤੇ ਫਿਰ ਜਾਣਾ ਕਦੋਂ ਜੀ?
ਸ਼ਾਮ ਨੂੰ ਜਾਣਾ 8, 8:30 ਵਜੇ।
ਅੱਛਾ ਜੀ, ਤੇ ਲੰਗਰ ਹਾਲ ਦੀ ਡਿਊਟੀ ਹੁੰਦੀ ਹੈ?
ਹਾਂਜੀ, ਇੱਥੇ ਲੰਗਰ ਹਾਲ।
ਤੇ ਇੱਕ ਇਹ ਵੀਰ ਜੀ ਹੋਰਾਂ ਦੀ ਡਿਊਟੀ ਹੁੰਦੀ ਹੈ ਨਾ।
ਨਹੀਂ, ਇਹ ਸੇਵਾ ਕਰਦੇ ਜੀ।
ਅੱਛਾ, ਤੁਸੀਂ, ਅੱਛਾ, ਲੰਗਰ ਬਣਾਉਣ ਦੀ ਇਹਨਾਂ ਦੀ ਆ, ਬਣਾਉਣ ਦੀ।
ਜੋ ਨਿਆਜ਼ ਬਣਦੀ ਹੈ, ਜੋ ਦਾਲ ਸਬਜ਼ੀ ਬਣਦੀ ਆ।
ਅੱਛਾ, ਉਹ ਇਹਨਾਂ ਦੀ ਡਿਊਟੀ ਆ। Okay, okay.
ਇਹਨਾਂ ਦੀ ਜ਼ਿੰਮੇਵਾਰੀ।
ਤੇ ਆਹ ਤੁਸੀਂ ਦੇਖੋ ਜੀ, ਕਿਸ ਤਰੀਕੇ ਦੇ ਨਾਲ ਜਿਹੜੇ ਇੱਥੇ ਨਿਆਜ਼ ਬਣਦੀ ਹੈ। ਤੇ ਵੀਰ ਜੀ ਦੱਸਿਓ, ਸਮਝਾਇਓ, ਤੁਸੀਂ ਕਿੱਦਾਂ ਸਮਝਾ ਰਹੇ ਸੀਗੇ ਇੱਥੋਂ, ਇਹਦੀ ਕਿੱਦਾਂ ਭਾਫ ਜਾਣੀ ਆ?
ਆਹ ਗੇਟ ਵਾਲ ਆ ਜੀ ਇਹਦੇ।
ਅੱਛਾ ਜੀ।
ਆਹ ਗੇਟ ਵਾਲ ਛੱਡ ਦੇਣਾ।
ਅੱਛਾ ਜੀ।
ਤੇ ਇਹਦੇ ਥੱਲਿਓਂ ਫਿਰ ਭਾਫ ਪੈਣੀ।
ਤੇ ਇਹਦੇ ਵਿੱਚ ਤੁਸੀਂ ਚਾਵਲ ਪਾ ਦੇਣੇ ਆ ਨਾ?
ਇਹ 'ਚ ਚੌਲ ਪਾ ਦੇਣੇ।
ਤੇ ਭਾਫ, ਇਹਨੂੰ ਢੱਕਣਾ ਵੀ ਹੈ ਫਿਰ?
ਨਾ, ਕੁਝ ਨਹੀਂ ਕਰਨਾ, ਆਟੋਮੈਟਿਕ ਬਣ ਜਾਣਾ।
ਤੇ ਆਹ ਦੇਖ ਸਕਦੇ ਆ ਜੀ, ਤੇ ਇਹਦੇ ਵਿੱਚ ਤੁਸੀਂ ਆਹ ਖੁਰਚਣਾ ਮਾਰਨਾ ਨਾ ਜੀ?
ਖੁਰਚਣਾ ਮਾਰਨਾ ਪੈਂਦਾ ਜੀ।
ਠੀਕ ਹੈ।
ਇਹ ਮਾਰਨਾ ਪੈਂਦਾ ਨਾਲ ਥੋੜ੍ਹਾ ਥੋੜ੍ਹਾ।
ਤੇ ਇਹ ਸਾਰੇ ਚਾਵਲਾਂ ਦੇ ਹੀ ਆ ਜੀ?
ਇਹ ਦੋ ਕੜਾਹੇ ਚੌਲਾਂ ਨੂੰ, ਗਾਂਹ ਦਾਲ ਨੂੰ।
ਆਓ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ। ਦੇਖ ਲਓ ਜੀ, ਇਹ ਸਾਰੀ ਭਾਫ ਦੇ ਨਾਲ ਬਣਦੀ ਹੈ ਔਰ ਬਹੁਤ ਵਧੀਆ ਚੀਜ਼ ਹੈ ਜਿਹੜੀ ਭਾਫ ਦੇ ਨਾਲ ਕੋਈ ਵੀ ਚੀਜ਼ ਬਣਦੀ ਹੈ। ਆਹ ਦੇਖ ਸਕਦੇ ਆ, ਇਹ ਵੀ ਜਿਹੜੀ ਚਾਵਲਾਂ ਦੇ ਲਈ ਆ, ਨੀਚੇ ਉਧਰ ਗੇਟ ਬਾਹਰ ਲੱਗਾ, ਉਹਨੂੰ ਛੱਡ ਦੇਣਾ ਤੇ ਭਾਫ ਦੇ ਨਾਲ, ਕੋਈ ਢੱਕਣਾ ਨਹੀਂ ਇਹਨੂੰ। ਤੇ ਆਹ ਦੇਖ ਸਕਦੇ ਤੁਸੀਂ ਇੱਧਰ।
ਇਹ 'ਚ ਬਣਦੀਆਂ ਦਾਲਾਂ ਜੀ।
ਅੱਛਾ ਜੀ।
ਇਹਦੇ 'ਚ ਅਸੀਂ ਦਾਲ ਪਾਉਂਦੇ ਆ।
ਹਾਂਜੀ।
ਚਾਰ ਗੱਟੇ 30-30 ਕਿਲੋ ਵਾਲੇ।
ਅੱਛਾ ਜੀ।
ਇਹ 'ਚ ਦਾਲ ਬਣਨੀ ਆ।
30-30 ਕਿਲੋ ਦੇ?
ਚਾਰ ਗੱਟੇ।
ਚਾਰ।
ਹਾਂਜੀ।
ਮਤਲਬ 1 ਕੁਇੰਟਲ 20 ਕਿਲੋ।
1 ਕੁਇੰਟਲ 20 ਕਿਲੋ ਦਾਲ ਬਣਨੀ ਤਿਆਰ ਹੋ।
ਇੱਕੋ ਵਾਰੀ 'ਚ?
ਹਾਂਜੀ।
ਵਾਹ ਜੀ।
1.5 ਘੰਟੇ ਤਿਆਰ।
1.5 ਘੰਟੇ ਤਿਆਰ। ਉਦੋਂ ਅੱਗੇ ਅਗਲੇ 'ਚ ਪਾ ਦੇਣੇ ਆ 6, 7, 6।
ਹਾਂਜੀ। ਆਹ ਦੇਖ ਲਓ ਜੀ, ਇਹ ਉੱਦਾਂ ਹੀ ਲੱਗ ਰਿਹਾ ਛੋਟਾ ਜਿਹਾ, 1 ਕੁਇੰਟਲ ਤੇ 20 ਕਿਲੋ ਇਹਦੇ ਵਿੱਚ ਦਾਲ ਇੱਕੋ ਵਾਰੀ 1.5 ਘੰਟੇ 'ਚ ਬਣ ਜਾਂਦੀ ਆ।
ਛੇ ਗੱਟੇ ਆਲੂਆਂ ਦੇ ਪਾਉਣੇ ਆ।
ਅੱਛਾ ਜੀ, ਇਹ ਅਲੱਗ-ਅਲੱਗ ਆ?
ਹਾਂਜੀ।
ਮਤਲਬ ਇਹਦੇ ਵਿੱਚ ਤੁਸੀਂ ਆਲੂ ਨਹੀਂ ਪਾ ਸਕਦੇ?
ਨਹੀਂ, ਪਾ ਲਈਦੇ ਆ ਵੈਸੇ।
ਮਤਲਬ ਇਹਦੇ ਸਪੈਸ਼ਲ ਲਈ ਆ।
ਪਹਿਲੇ 'ਚ ਦਾਲ ਧਰ ਦੇਣੀ, ਦੂਜੇ 'ਚ ਮਗਰੋਂ ਆਲੂ, ਜਿਵੇਂ ਜਿਵੇਂ ਤਿਆਰੀ ਹੋਈ ਗਈ।
ਅੱਛਾ, ਅੱਛਾ, ਠੀਕ ਹੈ, ਠੀਕ ਹੈ ਜੀ।
ਇੱਕ ਕੜਾਹਾ ਬਣ ਗਿਆ, ਦੂਜਾ ਪਾ ਲਿਆ ਜੀ।
ਤੇ ਆਹ ਦੇਖ ਸਕਦੇ ਤੁਸੀਂ, ਇਹ ਕਿੱਦਾਂ ਕਹਿੰਦੇ?
ਜਿਵੇਂ ਹੁਣ ਇੱਕ ਕੜਾਹਾ ਤਿਆਰ ਹੋ ਗਿਆ ਜੀ ਸਾਡਾ, ਉਹ ਅਸੀਂ ਲੰਗਰ ਚਲਾ ਦੇਣਾ, ਅਗਲਾ ਤਿਆਰ ਫੇਰ ਹੋ ਜਾਣਾ।
ਅਗਲਾ ਫੇਰ ਹੋ ਜਾਣਾ ਜੀ। ਕਿਆ ਬਾਤ ਹੈ ਜੀ, ਆਹ ਚੀਜ਼ਾਂ ਬਹੁਤ ਵਧੀਆ ਜੀ, ਹੈ ਨਾ ਜੀ? ਇਹ ਪਹਿਲੀ ਵਾਰੀ ਦੇਖਿਆ ਜੀ ਮੈਂ ਕਿਸੇ ਦਰਬਾਰ ਦੇ ਵਿੱਚ ਜਾਂ ਕਿਤੇ, ਮੈਂ ਨਹੀਂ ਦੇਖਿਆ ਕਿਤੇ ਜੀ।
ਨਹੀਂ, ਇਹ ਤਾਂ ਇਹਦੇ ਵਿੱਚ ਦੀ ਥੱਲੇ ਆ।
ਥੱਲੇ ਜਾਣੇ ਖਾਣਾ
ਅੱਛਾ ਜੀ।
ਥੱਲੇ।
ਜਿੰਨੀ ਦਾਲ ਸਭ ਚੌਲ ਇਹ ਥੱਲੇ ਇਹਦੇ ਵਿੱਚ ਹੀ ਜਾਂਦੇ।
ਕਿਆ ਬਾਤ ਹੈ, ਆਹ ਦੇਖੋ ਜੀ।
ਇਹਦੇ ਵਿੱਚ ਦੀ ਪਤਲੇ ਕਰਕੇ ਪਾਉਣੇ ਥੋੜ੍ਹੇ ਜਿਹੇ ਜੀ।
ਅੱਛਾ ਜੀ।
ਜਾਂਦੇ ਭੱਜੇ।
ਭੱਜੇ ਜਾਂਦੇ ਜੀ।
ਤੇ ਥੱਲੇ ਉਹ ਬਰਤਨ ਰੱਖ ਦੇਣੇ।
ਥੱਲੇ ਇਹ ਖੁਰਲੀ ਇਹੋ ਜਿਹੀ ਰੱਖ
ਬਣੇ ਆਪਣੇ ਆ ਜਾਂ ਖੁਰਲੀ।
ਅੱਛਾ, ਇਹ ਰੱਖੇ ਆ।
ਇਹਦੇ ਥੱਲੇ ਰੱਖੀ ਆ, ਉਹਦੇ ਵਿੱਚ ਪਈ ਜਾਣਾ।
ਕਿਆ ਬਾਤ। ਇੱਥੇ ਲਿਜਾਣ ਦਾ ਵੀ ਪੰਗਾ ਹੀ ਸੀ।
ਨਾ, ਬਹੁਤ ਸੀ, ਪਰ ਹੁਣ ਇਹ ਲਵਾਇਆ, ਬਹੁਤ ਸੌਖਾ ਇਹਦਾ ਜੀ।
ਅੱਛਾ ਜੀ।
ਨਜ਼ਾਰਾ ਹੀ ਆ ਜਦੋਂ ਦਾ ਲਾਇਆ।
ਦੇਖ ਸਕਦੇ ਜੀ ਤੁਸੀਂ, ਇਹ ਨਵੀਂ ਨਵੀਂ ਤਕਨੀਕ ਆ।
ਇਹ ਗਰਮ ਸੀਗਾ, ਸਮਾਨ ਲਿਜਾਣਾ ਡੁੱਲਦਾ ਸੀ, ਪੈਰਾਂ ਤੇ ਪੈਂਦਾ ਸੀ। ਹੁਣ ਇੱਥੇ ਕੋਈ ਡਰ ਨਹੀਂ।
ਸਹੀ ਗੱਲ।
ਭਰ ਕੇ ਇਹਦੇ ਵਿੱਚ ਸਿੱਟੀ ਆਉਣਾ ਬਸ।
ਇਹਦੇ ਵਿੱਚ ਸਿੱਟੀ ਜਾਣਾ ਜੀ। ਕਿਆ ਬਾਤ ਹੈ। ਤੇ ਇਹਨੂੰ ਫਿਰ ਜਦੋਂ ਸਫਾਈ ਸਫੂਈ ਕਰਨੀ, ਪਾਣੀ ਪਾ ਦੇਣਾ ਨਾ ਜੀ?
ਇਹਨੂੰ ਤੱਤੇ ਪਾਣੀ ਨਾਲ ਧੋ ਦੇਣਾ ਜੀ, ਸਾਫ਼ ਹੋ ਜਾਂਦਾ।
ਤੱਤੇ ਪਾਣੀ ਨਾਲ।
ਹਾਂਜੀ। ਸਟੀਲ ਆ ਜੀ, ਰਹਿੰਦਾ ਨਹੀਂ ਕੋਈ ਨਾਲ ਇੱਕ ਤੇ ਐ ਨਹੀਂ ਵੈਲਡਿੰਗ ਐ ਨਹੀਂ ਨਾ।
ਬਹੁਤ ਵਧੀਆ ਚੀਜ਼ ਹੈ। ਹਾਂਜੀ।
ਇਹ ਸਾਫ਼ ਆ।
ਸਾਫ਼ ਹੈ, ਬਿਲਕੁਲ ਸਾਫ਼ ਹੈ।
ਆ ਜੀ, ਇਹ ਵਧੀਆ ਚੀਜ਼।
ਹਾਂ, ਵਧੀਆ ਸਟੀਲ ਹੈ।
ਜੰਗ ਨਹੀਂ ਪੈਂਦਾ।
ਇਹ ਮਤਲਬ ਬਹੁਤ ਲੋਕ ਜਿਹੜੇ ਦੇਖ ਰਹੇ ਆ, ਉਹਨਾਂ ਨੂੰ ਨਵੀਂ ਤਕਨੀਕ ਜਿਹੜੀ ਇਹ ਦੇਖਣ ਨੂੰ, ਮੈਨੂੰ ਆਪ ਨਵੀਂ ਦਿਖੀ ਆ ਜੀ, ਮੈਂ ਵੀ ਨਹੀਂ ਦੇਖੀ ਕਦੀ। ਤੇ ਲੰਗਰ ਹਾਲ ਦੇ ਵਿੱਚ ਤੁਸੀਂ ਵੀ ਜੇ ਕਿਤੇ ਸੇਵਾ ਕਰਦੇ ਆ ਕਿਤੇ ਦਰਬਾਰ ਤੇ, ਜੇ ਉੱਪਰ ਆ ਬਾਲਟੀਆਂ ਨਾਲ ਆਪਾਂ ਚੱਕ ਚੱਕ ਕੇ ਲੈ ਕੇ ਨੀਚੇ ਜਾਂਦੇ ਆ ਨਾ, ਤੇ ਆਹ ਦੇਖੋ ਕਿੰਨੀ ਵਧੀਆ ਤਕਨੀਕ ਹੈ ਵੀਰ ਹੋਣਾਂ ਨੇ ਕੀਤੀ। ਤੇ ਦਾਲ ਤੁਸੀਂ ਚੱਕੋ, ਦੇਖੋ ਉਹ ਜੇ ਥੱਲੇ ਨੂੰ ਜਾਂਦੇ ਆ, ਦੇਖ ਲਓ ਲਿਫਟ ਰਾਹੀਂ ਕਿੱਦਾਂ ਲੈ ਕੇ ਜਾਣਾ ਸੀ, ਡੁੱਲਦੀ ਜਾਣੀ ਸੀ ਨਾ। ਤੇ ਆਹ ਦੇਖ ਲਓ ਇਹਦੇ ਵਿੱਚ ਪਾ ਦਿੰਦੇ ਆ।
ਸਰ ਜੀ, ਸਾਰੀ ਧਰਤੀ ਖਰਾਬ ਹੁੰਦੀ ਆਪਣੀ।
ਹਾਂ, ਬਿਲਕੁਲ।
ਕੋਈ ਧਰਤੀ ਨਹੀਂ ਖਰਾਬ ਹੁੰਦੀ, ਕੁਛ ਨਹੀਂ ਹੋਣਾ, ਨਾ ਕੋਈ ਤੁਹਾਨੂੰ ਤੱਤਾ ਲੱਗਣਾ, ਆਰਾਮ ਨਾਲ ਸੇਫ ਥੱਲੇ ਜਾਓ।
ਸਿੱਧੀ ਥੱਲੇ ਜਾਣੀ।
ਥੱਲੇ ਵੀ ਇਹ ਜਿਹਾ ਚੀਜ਼ ਲੱਗੀ, ਉਹਨੂੰ ਕੰਟਰੋਲ ਕਰਕੇ ਜਿੰਨਾ ਮਰਜ਼ੀ ਘੱਟ ਛੱਡ ਲਓ, ਜਿੰਨਾ ਮਰਜ਼ੀ ਵੱਧ ਛੱਡ ਲਓ।
ਅੱਛਾ ਜੀ।
ਗੇਟ ਉਹੋ ਜਿਹੀ ਚੀਜ਼ ਲੱਗੀ ਆ, ਉਹ ਨਹੀਂ ਜੇ ਇੱਕਦਮ ਮਾਰਾਂਗੇ ਤਾਂ ਆਪਣੇ ਪੈਰ ਜਾਂ ਕੋਈ ਮਿੱਟੀ ਉਹਨਾਂ ਉਹਨਾਂ ਛੱਡ।
ਅੱਛਾ, ਓਨਾ ਓਨਾ ਛੱਡਣਾ। ਆਹ ਨੀਚੇ ਲੱਗੀ ਹੁੰਦੀ ਹੈ ਜੀ, ਆਹ ਦਿਖਾ ਦਿਓ ਜੀ। ਜਦੋਂ ਇਹਦੇ ਵਿੱਚੋਂ ਦਾਲ ਜਾਣੀ ਆ ਤੇ ਆਹ ਨੀਚੇ ਲੱਗਿਆ ਹੋਣਾ, ਤੇ ਤੁਸੀਂ ਆਪਣੇ ਹਿਸਾਬ ਦੇ ਨਾਲ, ਮਤਲਬ ਇਹ ਨਹੀਂ ਇੱਕੋ ਦਮ ਡਿੱਗ ਪੈਣੀ ਦਾਲ ਨੀਚੇ, ਤੁਸੀਂ ਆਪਣੇ ਹਿਸਾਬ ਦੇ ਨਾਲ ਜਿੰਨੀ ਕੁ ਚਾਹੁੰਦੇ ਆ ਵੀ ਸਪੀਡ ਦੇ ਨਾਲ ਆਵੇ, ਓਨਾ ਕੁ ਤੁਸੀਂ ਕਰ ਸਕਦੇ ਆ। ਨੀਚੇ ਲੱਗਾ ਹੁੰਦਾ। ਤੇ ਇਹਦੇ ਵਿੱਚ ਵੀ ਜੀ ਕੀ ਬਣਦਾ? ਹਾਂਜੀ।
ਇਹ 3 ਕੁਇੰਟਲ ਸਬਜ਼ੀ
ਇਹ 'ਚ ਬਣਦੀ।
3 ਕੁਇੰਟਲ ਸਬਜ਼ੀ ਬਣ ਜਾਂਦੀ।
ਵਾਹ ਜੀ ਵਾਹ।
ਸਬਜ਼ੀ ਇਹ 'ਚ ਬਣ ਜਾਂਦੀ।
ਅਜੇ ਜੀ ਦਿਖਾਓ ਜਰਾ। ਹਾਂ, ਇਹ ਸਭ ਤੋਂ ਵੱਡਾ ਜੀ ਤੇ 3 ਕੁਇੰਟਲ ਜਿਹੜੀ ਸਬਜ਼ੀ ਆ, ਵਾਹ ਜੀ ਵਾਹ। ਮੈਨੂੰ ਆਪ ਜੀ ਇਹ ਨਵੀਂ ਟੈਕਨੀਕ ਪਹਿਲੀ ਵਾਰੀ ਦੇਖੀ ਜੀ ਮੈਂ, ਇੱਕੋ ਵਾਰੀ ਬਣ ਜਾਂਦੀ ਹੈ ਨਾ।
ਬਾਬੇ ਦੀ ਕਿਰਪਾ ਹੀ ਇੰਨੀ ਆ ਜੀ।
ਕਿਆ ਬਾਤ ਹੈ ਜੀ।
ਹਾਂ, ਨਾ ਤਾਂ ਮੁੱਕਣ ਤੇ ਨਾ ਚੰਗੇ ਤਕਨੀਕ ਸਕੀਮ ਆ ਜੀ, ਇੱਥੇ ਕੋਈ ਉਹੋ ਜਿਹੀ ਪਰਵਾਹ ਵਾਲੀ ਗੱਲ ਨਹੀਂ।
ਇਹ ਚੀਜ਼ਾਂ ਦਿਮਾਗ ਦੇ ਵਿੱਚ ਕਿੱਦਾਂ ਆਈਆਂ ਜੀ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਘੱਟ
ਇਹ ਭਾਈ ਦੇਖ ਕੇ ਆਂਦੇ, ਨਕਸ਼ੇ ਵੇਖ ਕੇ ਆਂਦੇ।
ਅੱਛਾ, ਦੇਖ ਕੇ ਆਂਦਾ।
ਇੱਕ ਸੇਵਾਦਾਰ ਗਿਆ ਸੀ ਉੱਥੋਂ ਵੀ ਉਹ ਦੇਖ ਕੇ ਆਇਆ।
ਹਜ਼ੂਰ ਸਾਹਿਬ।
ਅੱਛਾ।
ਫਿਰ ਇਹ ਮੁਹਾਲੀ ਜਾ ਕੇ, ਮੁਹਾਲੀ ਤੋਂ ਫਿਰ ਤੇ ਤਿਆਰ ਕਰਕੇ।
ਅੱਛਾ, ਉੱਥੋਂ ਦੇਖ ਕੇ ਆ ਗਏ।
ਹਾਂਜੀ।
ਪਾਣੀ ਵਿੱਚ ਪਾਉਣ ਨੂੰ ਜਿੰਨਾ ਚਿਰ ਕੁਛ ਨਹੀਂ ਚੱਕਣਾ, ਕੋਈ ਐਂ ਚੱਕ ਕੇ ਨਹੀਂ ਪਾਉਣਾ, ਉੱਤੋਂ ਪਾਣੀ
ਗੇਟ ਵਾਲ ਲੱਗਾ, ਉਹ ਖੋਲ੍ਹ ਦੇਣਾ ਜੀ।
ਅੱਛਾ ਜੀ।
ਆਪੇ ਪਾਣੀ ਕੜਾਹੇ ਜਾਣ ਕੇ ਆਪੇ ਪੈਣਾ ਜੀ, ਜਿੰਨਾ ਲੋੜ ਓਨਾ ਪਾਣੀ।
ਆਹ ਦੇਖ ਸਕਦੇ ਤੁਸੀਂ ਜੀ, ਅੱਜ ਕੱਲ੍ਹ ਦੇਖ ਲਓ ਹਰ ਚੀਜ਼ ਹੀ ਮਸ਼ੀਨੀ ਹੋ ਗਈ। ਹੁਣ ਡੱਬਾ ਚੱਕ ਕੇ ਵੀ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ। ਆਹ ਇਹਦੇ ਵਿੱਚੋਂ ਦੇਖ ਲਓ ਗੇਟ ਵਾਲ ਖੋਲ੍ਹਣਾ ਤੇ ਪਾਣੀ ਇਹਦੇ ਵਿੱਚ ਜਿੰਨਾ ਪਾਣੀ ਚਾਹੀਦਾ। ਕਿਆ ਬਾਤ ਹੈ ਜੀ।
ਇਹਨੂੰ ਚੱਕਰ ਲੱਗਾ ਜੀ, ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ।
ਆਹ ਦੇਖੋ, ਛੱਡਿਓ ਜੀ।
ਛੱਡਿਆ ਪਾਣੀ, ਛੱਡ ਦੇਣਾ।
ਆਹ ਦੇਖ ਲਓ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਇਹ ਦੇਖ ਸਕਦੇ ਤੁਸੀਂ, ਇਹ ਜਿਹੜਾ ਪਾਣੀ ਆ ਜਿੰਨਾ ਤੁਹਾਨੂੰ ਚਾਹੀਦਾ, ਇਹ ਟੂਟੀ ਛੱਡੋ ਤੇ ਪਾਣੀ
ਉੱਧਰੋਂ ਜਿੰਨਾ ਮਰਜ਼ੀ ਗੇੜ ਲਓ ਜੀ, ਇਹਨੂੰ ਹੱਥ ਨਹੀਂ ਲਾਉਣਾ। ਮਸ਼ੀਨ ਨੇ ਆ ਗੇੜ ਕੇ ਕੜਾਹੇ ਨੇ ਟੇਢਾ ਹੋਈ ਜਾਣਾ, ਜਿੰਨਾ ਲੋੜ ਆ ਉਹ ਟੇਢੇ ਹੋਵੇ ਹੋਈ ਪਏ ਜਿਵੇਂ ਸਾਡੇ।
ਇਹ ਕਿੱਥੋਂ?
ਹਾਂ, ਆਹ ਵੀ ਆ ਲੱਗੇ ਅੱਗੇ ਆਹ ਨਟ ਕੱਢ ਲੈਣਾ।
ਆਹ ਦੇਖਿਓ ਜੀ, ਅਜੇ ਜੀ ਆਇਓ ਇੱਕ ਮਿੰਟ। ਆਹ ਦੇਖਿਓ ਜੀ।
ਆਹ ਨਟ ਕੱਢ ਲੈਣਾ।
ਆਹ ਦਿਖਾਓ ਜੀ, ਆਹ ਦੇਖੋ ਘੁਮਾਈ ਜਾਂਦੇ ਆ ਤੇ ਆਹ ਦੇਖੋ ਇੱਧਰ ਡਾਊਨ ਹੋਈ ਜਾਂਦਾ। ਇਹਦੇ ਵਿੱਚੋਂ ਦਾਲ ਸਬਜ਼ੀ ਜਿੰਨਾ ਤੁਸੀਂ ਕੱਢਣਾ ਕੱਢ ਸਕਦੇ ਆ। ਵਾਹ ਜੀ।
ਇਹਨੂੰ ਆਏਂ ਆਪਾਂ ਤਾਂ ਚੱਕਦੇ।
ਕਿਆ ਬਾਤ ਹੈ ਜੀ। ਅੱਛਾ, ਆਹ ਨਟ ਲਾ ਤਾ ਨਾ ਜੀ, ਤੇ ਨਟ ਖੋਲ੍ਹਣਾ, ਹਾਂਜੀ, ਘੁਮਾ ਦੇਣਾ ਜੀ।
ਇਹ ਨਟ ਤਾਂ ਲੋਕ, ਇਹ ਲੌਕ ਆ ਜੀ ਇਹ।
ਹਾਂਜੀ, ਇਹ ਲੌਕ ਹੈ।
ਅੱਗੇ ਆ ਜਾਓ, ਰੋਟੀ ਵਾਲੀ ਮਸ਼ੀਨ ਸਾਰਾ ਕੁਛ ਵਿਖਾਉਂਦੇ ਤੁਹਾਨੂੰ।
ਆਓ ਜੀ।
ਆਟਾ ਗੁੰਨ੍ਹਣ ਵਾਲੀ, ਰੋਟੀ ਵਾਲੀ, ਸਾਰਾ ਵਿਖਾਉਂਦੇ।
ਵਾਹ ਜੀ ਵਾਹ।
ਇਹ ਆਪਣੇ ਆਲੂ।
ਇਹ ਆਲੂ ਵਾਲੀ ਆ ਜੀ।
ਇਹ ਆਲੂ ਕਿੱਦਾਂ ਜੀ?
ਇਹ ਆਲੂ ਦੀ ਬੋਰੀ ਵਿੱਚ ਇੱਥੇ ਢੇਰੀ ਕਰ ਦਿਓ।
ਅੱਛਾ ਜੀ।
ਮਤਲਬ ਸੁੱਚ ਨੱਪ ਦਿਓ ਤੇ ਛਿੱਲ ਕੇ ਆਪ ਬਾਹਰ ਕੇ।
ਛਿੱਲ ਕੇ?
ਐ ਛਿੱਲ ਕੇ ਧੋ ਕੇ ਬਾਹਰ ਗਰਮ ਤੇ ਆ ਜਾਣੀ।
ਅੱਛਾ ਜੀ। ਆਹ ਦੇਖ ਸਕਦੇ ਤੁਸੀਂ।
ਇੱਥੇ ਆ ਖੋਲ੍ਹ ਦੇਣਾ, ਮੁੜ ਕੇ ਇੱਥੇ ਆ ਜਾਂਦੇ ਬਾਹਰ ਥੱਲੇ ਆਲੂ।
ਅੱਛਾ ਜੀ, ਇੱਥੇ ਆ ਜਾਣੇ ਆ।
ਹਾਂਜੀ, ਆਹ ਛਿੱਲਦੀ ਆ ਵਿੱਚ।
ਵਾਹ ਜੀ ਵਾਹ।
ਬਸ ਆਪੇ ਤੁਰੇ ਆਉਂਦੇ।
ਆਹ ਦੇਖ ਸਕਦੇ ਤੁਸੀਂ, ਇਹਦੇ ਵਿੱਚ ਆਲੂ ਜਿਹੜੇ ਆ ਬੋਰੀ ਪੈ ਜਾਂਦੀ ਸੀ।
ਕਿੰਨੇ ਕਿੰਨੇ? 50 ਕਿਲੋ ਦੀ, 50 ਕਿਲੋ ਦੀ ਇਹਦੇ ਵਿੱਚ ਬੋਰੀ ਪਾ ਦੇਣੀ ਆ, ਦੇਖ ਲਓ। ਹਾਂ, 50 ਕਿਲੋ ਪੈ ਜਾਂਦੇ ਹੋਣੇ ਜੀ ਇਹ 'ਚ।
ਪੈ ਜਾਂਦੇ 50।
ਉਹ ਗੇਟ ਵਾਲ ਖੋਲ੍ਹ ਦੇਣਾ ਜੀ।
ਤੇ ਆਹ ਕੀ ਜੀ?
ਪਾਣੀ, ਪਾਣੀ, ਪਾਣੀ।
ਅੱਛਾ, ਪਾਣੀ ਹੈ ਜੀ।
ਫੁਆਰਾ ਜੀ।
ਠੀਕ ਹੈ।
ਹਾਂ।
ਕਰਕੇ ਦੇਖੀਏ ਜੀ ਇੱਕ ਵਾਰੀ। ਆਹ ਦੇਖੋ ਜੀ।
ਫੁਆਰਾ ਚੱਲ ਰਿਹਾ ਜੀ।
ਆਹ ਦੇਖ ਸਕਦੇ।
ਛੱਡੋ ਜੀ, ਛੱਡੋ। ਆਹ ਫੁਆਰਾ।
ਕਿਆ ਬਾਤ ਹੈ ਜੀ। ਇੱਥੋਂ ਪਾਣੀ ਤੇ ਇਹਦੇ ਵਿੱਚ ਆਲੂ ਪਾ ਦੇਣੇ ਆ ਤੇ ਜਿਹੜੇ ਆਲੂ ਆ ਉਹ ਸਾਰੇ ਛਿੱਲ ਕੇ ਸਾਫ਼ ਹੋ ਕੇ ਪਾਣੀ ਨਾਲ ਤੇ ਇੱਥੋਂ ਬਾਹਰ ਆ ਜਾਣੇ ਆ ਜੀ। ਆਹ ਜਿਹੜਾ ਬੀਜ ਦਿਖਾਇਆ ਸੀ। ਇਹ ਤੁਸੀਂ ਦਰਸ਼ਨ ਕਰ ਰਹੇ ਸੀ ਦਰਗਾਹ ਸ਼ਰੀਫ Baba Damu Shah Ji ਲੋਹਾਰਾਂ ਵਿਖੇ। ਤੇ ਅੱਜ ਹੁਣ ਆਪਾਂ ਸਾਰੀ ਗੱਲਬਾਤ ਦਰਬਾਰ ਦੇ ਬਾਰੇ ਪੁੱਛਾਂਗੇ। ਸਾਡੇ ਇਸ ਦਰਬਾਰ ਦੇ ਮੀਤ ਪ੍ਰਧਾਨ ਜੀ ਆ ਲਛਮਣ ਸਿੰਘ ਜੀ। ਲਛਮਣ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਜੀ ਤੁਹਾਡਾ Jag Punjabi News ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਧੰਨਵਾਦ ਤੁਹਾਡਾ ਆਉਣ ਤੇ।
ਸ਼ੁਕਰੀਆ ਜੀ। ਅੱਛਾ ਜੀ, ਲਛਮਣ ਜੀ, ਜਿਹੜਾ ਦਰਬਾਰ ਅਸੀਂ ਦਿਖਾਇਆ ਦਰਸ਼ਕਾਂ ਨੂੰ ਸਾਰਾ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਸਫਾਈ ਦਾ ਬੜਾ ਪ੍ਰਬੰਧ ਹੈ ਜੀ, ਹੈ ਨਾ? ਆਮ ਤੌਰ ਤੇ ਆਪਾਂ ਨਹੀਂ ਦੇਖਦੇ ਜੀ ਇੰਨਾ, ਹੈ ਨਾ? ਕੋਈ ਕੋਈ ਦਰਬਾਰ ਤੇ ਇੰਨੀ ਸਫਾਈ ਹੁੰਦੀ ਆ। ਹਾਂਜੀ। ਇਹਦਾ ਕਿੱਦਾਂ ਸਿਸਟਮ ਕਰਦੇ ਆ ਜੀ ਤੇ ਕਿੱਦਾਂ ਕੌਣ ਆਉਂਦਾ, ਕਦੋਂ ਕਿੱਦਾਂ ਆਉਂਦਾ ਹੈ? ਤੇ ਇੰਨੀ ਦਰਬਾਰ ਵੀ ਬਹੁਤ ਵੱਡਾ ਆ, ਹੈ ਨਾ? ਸ਼ੀਸ਼ੇ ਲੱਗੇ ਆ, ਥੱਲੇ ਫਰਸ਼ਾਂ ਆ, ਐਨ ਚਮਕਦੀਆਂ ਪੂਰੀਆਂ, ਕਿਤੇ ਮਿੱਟੀ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਤੇ ਇਹ ਕੀ ਪ੍ਰੋਸੀਜਰ ਕਰਦੇ ਜੀ ਕਿੱਦਾਂ?
ਸਭ ਤੋਂ ਪਹਿਲਾਂ ਤਾਂ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸਮੂਹ ਸਾਧ ਸੰਗਤ ਨੂੰ ਫਕਰ Baba Damu Shah ਪ੍ਰਬੰਧਕ ਕਮੇਟੀ ਦੇ ਸਮੂਹ ਅਹੁਦੇਦਾਰਾਂ ਵੱਲੋਂ ਪ੍ਰਣਾਮ ਭਰੀ ਸਤਿ ਸ੍ਰੀ ਅਕਾਲ। ਜਿਹੜੀ ਤੁਸੀਂ ਬੇਨਤੀ ਕੀਤੀ ਹੈ ਬਈ ਇਹ ਸਫਾਈ ਤੇ ਇੰਨਾ ਮੇਨਟੇਨੈਂਸ, ਹਾਂਜੀ, ਇਹ ਭਾਵਨਾ, ਪਹਿਲੀ ਗੱਲ ਤਾਂ ਇਹ ਜੀ ਵੀ ਜੇ ਕਮੇਟੀ ਚੰਗੀ ਹੈ ਜੀ, ਤੇ ਉਹਦਾ ਮਤਲਬ ਮੇਨਟੇਨੈਂਸ ਵੇਖ ਵਖਈਆ ਚੰਗਾ ਹੈ ਜੀ, ਤੇ ਫਿਰ ਜੁੜਨ ਦੀ ਭਾਵਨਾ ਤਾਂ ਮਤਲਬ ਕੁਦਰਤੀ ਹੈ ਜੀ। ਬਾਕੀ ਜਿਹੜੇ ਨੌਜਵਾਨ ਬੱਚੇ ਹੈ ਜੀ, ਤੇ ਉਹ ਆਪਦੀ ਸ਼ਰਧਾ ਦੇ ਨਾਲ ਜੀ, ਮਤਲਬ ਆਪ ਕਿਸੇ ਦੇ ਕਹਿਣ ਦੇ ਨਾਲ ਨਹੀਂ ਜੀ, ਆਪਦੀ ਭਾਵਨਾ ਦੇ ਨਾਲ ਉਹ ਟਾਈਮ ਤੇ ਆਉਂਦੇ ਆ ਜੀ, ਤੇ ਟਾਈਮ ਤੇ ਆ ਕੇ ਸਫਾਈ ਕਰਦੇ ਆ ਜੀ, ਤੇ ਸੁੱਖ ਆਸਣ ਕਰਦੇ ਆ। ਜਿਸ ਤਰ੍ਹਾਂ ਮਤਲਬ ਬਾਬਾ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਆ।
ਹਾਂ ਜੀ।
ਇਸ ਭਾਵਨਾ ਦੇ ਨਾਲ ਕਰਦੇ ਆ ਸੇਵਾ ਕਿ ਮਤਲਬ ਵੀ ਉਹ ਬੈਠੇ ਆ।
ਜੀ।
ਠੀਕ ਹੈ ਜੀ।
ਦਿਖਾਇਆ ਜੀ ਅਸੀਂ ਜਿਹੜਾ ਸਾਰਾ ਕੁਛ ਆਪਣਾ ਆਸਣ ਲੱਗਾ ਹੋਇਆ ਹੈ ਨਾ, ਹਰ ਚੀਜ਼ ਦਾ, ਉਹ ਬੈਠਣ ਨੂੰ ਕੁਰਸੀਆਂ ਵੀ ਲੱਗੀਆਂ ਹੋਈਆਂ।
ਹਾਂਜੀ, ਹਾਂਜੀ।
ਮਤਲਬ ਹਾਜ਼ਰ ਨਾਜ਼ਰ ਰੱਖ ਕੇ ਹੀ ਕਰਦੇ ਆ।
ਹਾਂਜੀ, ਹਾਂਜੀ, ਉਸੇ ਤਰ੍ਹਾਂ ਬਣਿਆ ਹੋਇਆ ਜੀ। ਵੀ ਪਹਿਲਾਂ ਇਸ ਤਰ੍ਹਾਂ ਕੁਰਸੀਆਂ ਰੱਖੀਆਂ ਹੋਈਆਂ, ਬਹਿੰਦੇ ਵੀ ਆ, ਫਿਰ ਬੈੱਡ ਲੱਗੇ ਆ, ਵੀ ਉਸ ਤਰ੍ਹਾਂ ਵਿਸ਼ਰਾਮ ਕਰਦੇ ਆ।
ਜੀ, ਜੀ।
ਹਾਂ। ਉਸੇ ਤਰ੍ਹਾਂ ਕੱਪੜੇ, ਜੀ, ਉਹਨਾਂ ਦੇ ਉਸੇ ਤਰੀਕੇ ਨਾਲ ਕੱਪੜੇ ਰੱਖੇ ਆ।
ਕਿਆ ਬਾਤ ਹੈ।
ਰਾਤ ਨੂੰ ਕੱਪੜੇ ਵਿਛਾ ਕੇ ਜਾਂਦੇ ਆ, ਸਵੇਰੇ ਉਹਨਾਂ ਦੇ ਮਤਲਬ ਜਿਸ ਤਰ੍ਹਾਂ ਚਾਦਰਾਂ ਦੀਆਂ ਤਹਿਆਂ ਲਾ ਕੇ ਰੱਖਦੇ ਆ।
ਜੀ, ਜੀ, ਜੀ।
ਹਾਂਜੀ।
ਤੇ ਤੁਹਾਡੀ ਇੱਥੇ ਮਤਲਬ ਕੀ ਡਿਊਟੀ ਹੈ ਜੀ, ਕਿਸ ਤਰੀਕੇ ਦੇ ਨਾਲ ਤੁਹਾਡੀ ਸੇਵਾ ਇੱਥੇ ਲੱਗੀ ਹੈ?
ਮੇਰੀ ਡਿਊਟੀ ਇਹ ਹੈ ਜੀ, ਜਿਸ ਟਾਈਮ ਸਾਡੀ ਕਮੇਟੀ ਬਣੀ ਹੈ ਜੀ, 22/4 ਤੇ 2022 ਦੇ ਵਿੱਚ। ਜੀ। ਤੇ ਉਸ ਟਾਈਮ ਮੈਨੂੰ ਪ੍ਰਧਾਨ ਜੀ ਨੇ ਕਿਹਾ ਸੀ ਵੀ ਤੁਸੀਂ ਬੈਠਿਆ ਕਰੋ ਇੱਥੇ। ਜੀ। ਕਿਉਂਕਿ ਮੈਨੂੰ ਮਾੜੀ ਮੋਟੀ ਨੌਲੇਜ ਸੀਗੀ, ਜੀ, ਇਹਦੇ ਅਕਾਊਂਟ ਬਾਰੇ। ਤੇ ਫਿਰ ਉਸ ਦਿਨ ਤੋਂ ਹੀ ਮਤਲਬ ਮੈਨੂੰ ਬਿਠਾ ਤਾ ਉਹਨਾਂ ਨੇ। ਜੀ। ਤੇ ਮੈਂ ਵੀ ਸੇਵਾ ਹੀ ਕਰਦਾ। ਜੀ। ਕੋਈ ਮਤਲਬ ਮੈਂ ਤਨਖਾਹ ਨਹੀਂ ਲੈਂਦਾ। ਜੀ। ਮੇਰੀ ਆਪਦੀ ਭਾਵਨਾ ਹੈ। ਜਦੋਂ ਮਰਜ਼ੀ ਆ ਜਾਵਾਂ, ਜਦੋਂ ਮਰਜ਼ੀ ਚਲਾ ਜਾਵਾਂ। ਜੀ। ਠੀਕ ਹੈ ਜੀ। ਜੀ। ਬਾਕੀ ਮੈਂ ਪੂਰੇ ਧਿਆਨ ਨਾਲ ਸੇਵਾ ਕਰਦਾ। ਹਾਂ। ਪੂਰੀ ਜਿੰਨਾ ਮੇਨਟੇਨੈਂਸ ਕੀਤਾ, ਰੋਜ਼ ਦਾ ਹਿਸਾਬ ਆ ਸਾਡਾ। ਜੀ। ਇੱਕ ਪੰਜੀ ਵੀ ਆਈ ਹੈ ਤੇ ਉਹ ਵੀ ਲਿਖੀ ਵੀ ਹੈ।
ਕਿਆ ਬਾਤ ਹੈ।
ਹਾਂਜੀ। ਜੀ। ਵੀ ਜਦੋਂ ਮਰਜ਼ੀ ਕੋਈ ਆ ਕੇ ਵੇਖ ਲਵੇ ਹਿਸਾਬ। ਪੂਰਾ ਬਰੋਬਰ ਹੈ। ਜੀ, ਡੈਬਿਟ ਕ੍ਰੈਡਿਟ। ਜੀ। ਪਹਿਲੋਂ ਲੱਗੀ ਹੈਗੀ ਹੈ ਇਹਦੀ ਡੇ ਬੁੱਕ, ਜੀ, ਕੈਸ਼ ਬੁੱਕ, ਲੈਜਰ, ਉਹਦਾ ਮੇਨਟੇਨ ਹੁੰਦਾ। ਜੀ, ਜੀ। ਤੇ ਪੂਰੇ ਮਤਲਬ ਜਿਹੜਾ ਇਹਦੇ ਵੋਚਰ ਹੈ, ਜੀ, ਮਹੀਨੇ ਦਾ ਰਿਕਾਰਡ ਕੱਲੇ ਕੱਲੇ ਮਹੀਨੇ ਦਾ ਬੰਨ੍ਹ ਕੇ ਰੱਖਿਆ ਹੋਇਆ। ਜੀ। ਤੇ ਸਾਰਾ ਹਿਸਾਬ ਲਿਖ ਕੇ ਬਾਹਰਲੇ ਪਾਸੇ ਲਾਇਆ ਪੰਜਾਬੀ 'ਚ।
ਅੱਛਾ ਜੀ, ਜਿਹੜਾ ਵੀ ਮੰਨ ਲਓ ਹਿਸਾਬ ਹੋਣਾ ਆ, ਉਹ ਤੁਸੀਂ ਬਾਹਰ ਲਾ ਦੇਣਾ ਜੀ।
ਹਾਂਜੀ।
ਤੇ ਫਿਰ ਤੁਸੀਂ ਡੇਲੀ ਆਉਂਦੇ ਜੀ ਇੱਥੇ?
ਹਾਂ, ਡੇਲੀ ਆਉਣਾ ਜੀ ਮੈਂ।
ਤੇ ਅਸੀਂ ਦੇਖਿਆ ਜੀ ਇੱਥੇ ਜ਼ਿਆਦਾਤਰ ਜਿਹੜਾ ਨੌਜਵਾਨਾਂ ਦੇ ਨਾਲ ਨਾ ਸਿਆਣੇ ਬੰਦੇ ਵੀ ਨਾਲ ਬਹੁਤ ਆ ਜੀ ਇੱਥੇ। ਹਾਂਜੀ। ਤੇ ਉਹਦੇ ਨਾਲ ਵਧੀਆ ਤਰੀਕੇ ਦੇ ਨਾਲ, ਕਿਉਂਕਿ ਸਿਆਣੇ ਬੰਦੇ ਦੱਸਣਗੇ ਤੇ ਨਿਆਣੇ ਕਰ ਲੈਂਦੇ ਆ ਨਾ ਜੀ। ਬਿਲਕੁਲ। ਤੇ ਇੱਥੇ ਕੋਈ ਜਿਹੜੇ ਆ ਸਾਰੇ ਆਏ ਆ ਤੇ ਇੱਥੇ ਕੋਈ ਤਨਖਾਹ ਵਗੈਰਾ ਤੇ ਨਹੀਂ ਹੈਗਾ ਜੀ, ਜਾਂ ਵੈਸੇ ਹੀ ਆਉਂਦੇ ਜੀ?
ਤਨਖਾਹ ਤੇ ਸਾਡੇ ਰੱਖੇ ਆ ਸੇਵਾਦਾਰ। ਜੀ। ਜਿਸ ਤਰ੍ਹਾਂ ਲੰਗਰ ਦੇ ਵਿੱਚ ਹੈ, ਜੀ। ਫਿਰ ਜਿਸ ਤਰ੍ਹਾਂ ਮਕੈਨਿਕ ਹੈ ਲਾਈਟ ਦਾ, ਜੀ, ਬਿਜਲੀ ਦਾ, ਤੇ ਇਸ ਤਰ੍ਹਾਂ ਜਿਹੜਾ ਇਹਦਾ ਹੈਗਾ ਸੈਂਟਰੀ ਦਾ, ਜੀ, ਉਹਨਾਂ ਨੂੰ ਅਸੀਂ ਪਲੰਬਰ, ਉਹਨਾਂ ਨੂੰ ਅਸੀਂ ਉਹ ਤਨਖਾਹ ਦਿੰਦੇ ਹਾਂ।
ਉੱਦਾਂ ਦੇ ਰੱਖੇ।
ਜੀ। ਸਾਰੇ ਬੰਦੇ ਰੱਖੇ ਆ, ਸੇਵਾਦਾਰ ਵੀ ਹੈ, ਜੀ। ਤੇ JCB ਹੈ, ਜੀ। ਤੇ ਗੱਡੀਆਂ, ਉਹਨਾਂ ਦਾ ਡਰਾਈਵਰ ਵੀ ਰੱਖਿਆ ਬਕਾਇਦਾ, ਉਹਦੀ ਤਨਖਾਹ ਵੀ ਦਿੰਦੇ ਆ। ਜੀ। ਬਾਕੀ ਸੇਵਾ ਵਾਲੇ, ਸੇਵਾਦਾਰ ਹੀ ਬਹੁਤ ਆ ਜਾਂਦੇ ਆ।
ਸੇਵਾਦਾਰ ਬਹੁਤ।
ਮਤਲਬ ਦੂਰੋਂ ਦੂਰੋਂ ਪਿੰਡਾਂ ਤੋਂ ਆ ਕੇ ਸੇਵਾ ਕਰਕੇ ਜਾਂਦੇ ਆ। ਜੀ। ਬਹੁਤ ਸ਼ਰਧਾ ਨਾਲ ਸੇਵਾ ਕਰਕੇ ਜਾਂਦੇ ਆ ਜੀ। ਬਾਕੀ ਤੁਸੀਂ ਦੇਖਿਓ, ਲੰਗਰ ਦਾ ਪ੍ਰਬੰਧ ਬਹੁਤ ਅੱਛਾ ਹੈ।
ਬਹੁਤ ਅੱਛਾ।
ਤੇ ਜਿੰਨਾ ਹੈਗਾ ਲੰਗਰ ਤਿਆਰ ਹੁੰਦਾ, ਉਹ ਸਾਰਾ ਭਾਫ ਤੇ ਤਿਆਰ ਹੁੰਦਾ।
ਇਹ ਸਾਰਾ ਜੀ ਦਿਖਾਇਆ ਜੀ ਅਸੀਂ।
ਹਾਂਜੀ।
ਬਹੁਤ ਵਧੀਆ ਤਰੀਕੇ ਨਾਲ।
ਹਾਂਜੀ, ਹਾਂਜੀ, ਬਹੁਤ ਵਧੀਆ ਸੇਵਾ ਚੱਲਦੀ ਹੈ ਜੀ। ਜੀ। ਪੂਰੀ ਜਿਹੜਾ ਵੀ ਆਦਮੀ ਹੈ, ਮਤਲਬ ਭਾਵਨਾ ਦੇ ਨਾਲ ਹੀ ਕਰਦਾ ਹੈ।
ਜੀ, ਜੀ।
ਤੇ ਜਿਸ ਤਰ੍ਹਾਂ ਅਸੀਂ ਗੋਲਕ ਗਿਣਦੇ ਹਾਂ, ਜੀ, ਮਤਲਬ ਮਹੀਨੇ ਵਿੱਚ ਦੋ ਵਾਰੀ ਗਿਣਦੇ ਹਾਂ, ਪਹਿਲੀ ਤਰੀਕ ਤੇ 15 ਤਰੀਕ। ਜੀ। ਤੇ ਸਾਰੇ ਆ ਕੇ ਸੇਵਾ ਕਰਾਉਂਦੇ ਆ, ਮਤਲਬ ਸਾਡੇ ਕਮੇਟੀ ਮੈਂਬਰ।
ਜੀ, ਜੀ, ਜੀ।
ਹਾਂਜੀ, ਪ੍ਰਧਾਨ ਆ ਜਿਹੜਾ ਸਾਡਾ ਜਗਜੀਵਨ ਸਿੰਘ ਗਿੱਲ ਹੈ। ਜੀ। ਤੇ ਜਿਹੜੇ ਹੈਗੇ ਕੈਸ਼ੀਅਰ, ਜੀ, ਉਹ ਕਰਮਜੀਤ ਸਿੰਘ ਸਰਪੰਚ ਹੈ।
ਜੀ, ਪਿੰਡ
ਤੇ ਹਾਂਜੀ। ਜੀ। ਤੇ ਜਿਹੜੇ ਹੈਗੇ ਸਕੱਤਰ, ਉਹ ਜਸਪਾਲ ਸਿੰਘ ਹੈ ਜੀ। ਜੀ। ਬਾਕੀ ਮਤਲਬ ਸਾਡੇ ਮੈਂਬਰ ਆ, ਜੀ, ਸਾਰੇ ਆ ਕੇ ਸੇਵਾ ਕਰਦੇ ਆ ਜੀ।
ਕਿਆ ਬਾਤ।
ਹਾਂਜੀ, ਬਿਨਾਂ ਕਹਿਣ ਤੋਂ।
ਸਾਰੇ ਪਿੰਡ ਦੇ ਹੀ ਆ ਜੀ?
ਹਾਂਜੀ।
ਕਮੇਟੀ ਦੇ ਸਾਰੇ ਪਿੰਡ ਦੇ ਹੀ ਆ?
ਸਾਰੇ ਪਿੰਡ ਦੇ ਆ ਜੀ।
ਤੇ ਪਿੰਡ ਵੀ ਸਾਰਾ ਆਉਂਦਾ ਜੀ ਇੱਥੇ?
ਹਾਂਜੀ, ਸਾਰਾ ਪਿੰਡ ਆਉਂਦਾ ਜੀ।
ਅੱਛਾ ਜੀ।
ਹਾਂਜੀ।
ਮੋਸਟਲੀ ਆਪਾਂ ਦੇਖਦੇ ਜੀ, ਕਹਿੰਦੇ ਹੁੰਦੇ ਆ ਕਿ ਘਰ ਦਾ ਜੋਗੀ ਸਿੱਧ ਨਹੀਂ ਹੁੰਦਾ ਨਾ, ਕਿਹੜੀ ਕਹਾਵਤ ਹੁੰਦੀ ਆ ਵੀ ਲੋਕ ਆਪਣੇ ਪਿੰਡ ਦੇ ਨਹੀਂ ਜਾਂਦੇ।
ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ।
ਬਾਹਰਲਾ ਜੋਗੀ ਜ਼ਿਆਦਾ ਨਾ, ਏਦਾਂ ਇਹ ਚੱਲਦੀ ਕਹਾਵਤ ਜੀ, ਹੈ ਨਾ?
ਹਾਂਜੀ, ਹਾਂਜੀ।
ਤੇ ਇੱਥੇ ਮਤਲਬ ਸਾਰਾ ਪਿੰਡ ਆਉਂਦਾ ਹੈ?
ਸਾਰਾ ਪਿੰਡ ਆਉਂਦਾ ਜੀ।
ਮੈਂ ਦੇਖਿਆ ਜੀ ਇੱਥੇ ਸਾਰੇ ਪਿੰਡ ਦੇ ਲੁਹਾਰਾਂ ਦੇ, ਤੁਹਾਡੇ ਦੱਸਿਆ ਵੀ ਉਹਨਾਂ ਨੇ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਇੱਕ ਵਾਰੀ ਦਰਸ਼ਕਾਂ ਨੂੰ ਜੀ ਦੱਸ ਦਿਓ ਪੂਰਾ ਜਿਹੜਾ ਪ੍ਰੋਪਰ ਐਡਰੈਸ ਆ, ਹਾਂਜੀ, ਆਪਣੇ ਦਰਬਾਰ ਦਾ।
ਇਹ ਜਿਹੜੀ ਜਗ੍ਹਾ ਹੈਗੀ ਹੈ ਫੱਕਰ Baba Damu Shah Ji, ਇਹ ਅੰਮ੍ਰਿਤਸਰ ਰੋਡ ਦੇ ਉੱਤੇ ਸਥਿਤ ਹੈ ਜੀ। ਤੇ ਮੋਗੇ ਤੋਂ 7 ਕਿਲੋਮੀਟਰ ਦੀ ਦੂਰੀ ਤੇ ਹੈ। ਜੀ। ਤੇ ਜੇ ਕੋਟ ਈਸੇ ਖਾਂ ਤੋਂ ਆਈਏ ਮੋਗੇ ਨੂੰ, ਤੇ ਫਿਰ 10 ਕਿਲੋਮੀਟਰ ਦੀ ਦੂਰੀ ਤੇ ਹੈ।
ਇੱਥੋਂ ਕੋਟ ਈਸੇ ਖਾਂ 10 ਕਿਲੋਮੀਟਰ?
10 ਕਿਲੋਮੀਟਰ ਹੈ ਜੀ। ਜੀ। ਬਹੁਤ ਮਤਲਬ ਮਸ਼ਹੂਰ ਜਗ੍ਹਾ ਜੀ। ਜੀ। ਹਜੇ ਵੀ ਸਾਨੂੰ ਫੋਨ ਤੇ ਪੁੱਛਦੇ ਰਹਿੰਦੇ ਐਡਰੈਸ, ਬਹੁਤ ਦੂਰੋਂ ਦੂਰੋਂ। ਜੀ। ਬਈ ਮਤਲਬ ਹਾਂਜੀ, ਉੱਥੋਂ ਵੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਵੀ ਬੈਠੇ ਸੀ? ਅਸੀਂ ਉਹਨਾਂ ਨਾਲ ਗੱਲ ਕੀਤੀ।
ਹਰਿਆਣੇ ਤੋਂ ਵੀ ਫੋਨ ਆਇਆ ਇੱਕ ਦੋ ਵਾਰੀ।
ਕਿਆ ਬਾਤ।
ਹਿਮਾਚਲ ਚੋਂ ਵੀ ਆਏ ਆ।
ਜ਼ੀਰਕਪੁਰ ਤੇ ਵੀ ਬੈਠੇ ਸੀਗੇ ਜੀ।
ਹਾਂਜੀ, ਹਾਂਜੀ।
ਪਰ ਵੱਡੀ ਗੱਲ ਇਹ ਆ ਜੀ, ਮਤਲਬ ਜਿੰਨੇ ਵੀ ਇੱਥੇ ਅਸੀਂ ਦਰਸ਼ਨ ਦੇਖੇ ਆ ਜੀ, ਸੇਵਾਦਾਰ ਜਾਂ ਕੋਈ ਮੱਥਾ ਟੇਕਣ ਆਇਆ, ਬਿਲਕੁਲ ਦਿਲ ਦੇ ਨਾਲ, ਸ਼ਰਧਾ ਦੇ ਨਾਲ ਆਇਆ ਜੀ।
ਬਿਲਕੁਲ।
ਤੇ ਫੱਕਰ Baba Damu Shah ਦੀ ਕਮੇਟੀ ਵੱਲੋਂ ਸੰਗਤਾਂ ਨੂੰ, ਬਹੁਤ ਦੁਨੀਆ ਜਿਹੜੀ ਆ ਦੇਖ ਰਹੀ ਆ, ਕੋਈ ਨਾ ਕੋਈ ਜੀ ਮੈਸੇਜ ਜ਼ਰੂਰ ਦਿਓ ਜੀ।
ਬਸ ਮੈਸੇਜ ਇਹੀ ਹੈ ਜੀ ਵੀ ਜਿਹੜੀ ਇਹ ਸਦਭਾਵਨਾ ਬਣੀ ਵੀ ਹੈ, ਪਿਆਰ ਬਣਿਆ, ਸੱਭਿਅਤਾ ਆਪਣੀ, ਤੇ ਇਸੇ ਤਰ੍ਹਾਂ ਮਾਲਕ ਬਣਾਈ ਰੱਖੇ। ਜੀ। ਤੇ ਜਿਹੜਾ ਵੀ ਆ ਕੇ ਸ਼ਰਧਾ ਦੇ ਨਾਲ ਸੇਵਾ ਕਰਦਾ, ਤੇ ਬਾਬਾ ਜੀ ਉਹਦੀ ਸ਼ਰਧਾ ਜਿਹੜੀ ਮਨ ਦੀ ਪੂਰੀ ਕਰਨ। ਜੀ। ਬਾਕੀ ਤੰਦਰੁਸਤੀ ਰਵੇ ਸਾਰਿਆਂ ਨੂੰ। ਜੀ। ਤੇ ਸਾਰੇ ਜੀਵ ਜੰਤੂ ਜਿਹੜੇ ਮਤਲਬ ਖੁਸ਼ੀਆਂ ਮਾਣਨ। ਜੀ। ਸਭ ਤੋਂ ਵੱਡੀ ਇਹੀ ਜਿਹੜੀ ਹੈਗੀ ਆਪਣੀ ਮਤਲਬ ਮਨੋਂ।